ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਪ੍ਰਤਾਪ ਸਿੰਘ, ਸੈਕਟਰੀ ਐਜੂਕੇਸ਼ਨ।
ਹਾਂਜੀ, ਅੱਜ ਨਾ ਹਾਂਜੀ, ਅੱਜ ਬਿਲਾਸਪੁਰ ਪਿੰਡ ਦੇ ਵਿੱਚ ਘਟਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜ਼ਮੀਨ ਨੂੰ ਲੈ ਕੇ ਵਾਪਰੀ ਹੈ, ਕੀ ਮਾਮਲਾ ਜੀ ਇਹ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜ਼ਮੀਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆ, ਜਿੱਥੇ ਅਸੀਂ ਕੇਸ ਵੀ ਜਿੱਤੇ ਆ।
ਥੱਲੇ ਰੱਖੋ।
ਇਹ ਜ਼ਮੀਨ ਆ ਸਾਡੀ, ਕਿਉਂਕਿ ਪਹਿਲਾਂ ਵੀ ਸਾਡੇ ਕੋਲ ਕਬਜ਼ਾ ਸੀਗਾ, ਸਰਕਾਰ ਨੇ ਦਖਲ ਵੀ ਦਿੱਤਾ ਹੋਇਆ।
ਹੋਰ ਰੱਖ।
ਇਹ ਜ਼ਮੀਨ ਅਸੀਂ ਵਾਹੁਣ ਗਏ ਆ ਤੇ ਜਿਹੜੇ ਦੂਜੀ ਧਿਰ ਸੀ, ਜਿਹੜੇ ਉੱਥੇ ਕਬਜ਼ਾ ਕਰਨਾ ਚਾਹੁੰਦੇ ਸੀ, ਉਹਨਾਂ ਨੇ ਸਾਡੇ ਬੰਦਿਆਂ ਸੱਟਾਂ ਲਾਈਆਂ ਨੇ, ਜਿਹਨਾਂ ਸਾਡੇ ਦੋ ਸੈਕਟਰੀ ਨੇ, ਇੱਕ ਸਰਦਾਰ ਵਿਜੇ ਸਿੰਘ ਐਡੀਸ਼ਨਲ ਸੈਕਟਰੀ, ਇੱਕ ਸਰਦਾਰ ਬਰਿੰਦਰ ਸਿੰਘ ਮੀਤ ਸਕੱਤਰ ਨੇ ਸਾਡੇ ਤੇ ਨਾਲ ਹੋਰ ਸਾਡੇ ਮੈਨੇਜਰ ਤੇ ਹੋਰ ਸਟਾਫ ਦੇ ਸੱਟਾਂ ਬਹੁਤ ਲੱਗੀਆਂ ਨੇ। ਸਾਡੀ ਮੰਗ ਹੈ ਸਰਕਾਰ ਕੋਲ ਕਿ ਇਹਨਾਂ ਦੇ ਪਰਚੇ ਦਰਜ ਕੀਤੇ ਜਾਣ ਤੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਜੇ ਉਹ ਪੈਲੀ 'ਚ ਵੜਦੇ ਆ ਤੇ ਉਹਨਾਂ ਨੂੰ ਰੋਕਿਆ ਜਾਵੇ। ਜੇ ਨਾ ਰੁਕੇ ਤੇ ਫਿਰ ਜਿਹੜੀ ਅਸੀਂ ਆਪਣੀ ਕਾਰਵਾਈ ਦੁਬਾਰਾ ਫਿਰ ਕਰਾਂਗੇ।
ਕਿੰਨੇ ਏਕੜ ਜ਼ਮੀਨ ਦਾ ਸੀਗਾ ਜਿਹੜਾ ਝਗੜਾ ਸੀਗਾ, ਇਹ ਰੌਲਾ ਸੀਗਾ?
21 ਸਾਢੇ 21 ਏਕੜ ਜ਼ਮੀਨ ਆ ਜੀ, ਝਗੜਾ ਕੋਈ ਨਹੀਂ ਸਾਡੀ, ਕਿਉਂਕਿ ਅਸੀਂ ਕੇਸ ਜਿੱਤੇ ਹੋਏ ਆ। ਉਹਨਾਂ ਨੇ ਦੁਬਾਰਾ ਅਪੀਲ ਪਾਈ ਸੀ, ਉਹ ਵੀ ਉਹ ਹਾਰ ਗਏ ਆ, ਦੋ ਵਾਰੀ ਅਪੀਲ ਹਾਰ ਚੁੱਕੇ ਆ, ਪਰ ਉਹ ਜਾਣ ਬੁੱਝ ਕੇ ਦਖਲ ਦਿੰਦੇ ਆ।
ਇਹ
ਸ਼੍ਰੋਮਣੀ ਕਮੇਟੀ ਦੇ ਕਿੰਨੇ ਬੰਦੇ ਜ਼ਖਮੀ ਹੋਏ ਨੇ?
ਬੰਦੇ ਲਗਭਗ 15 ਕੁ ਦੇ ਲਗਭਗ ਜ਼ਖਮੀ ਹੋਏ।
ਜਿਵੇਂ ਕਿ ਪੁਲਿਸ ਨੂੰ ਨਹੀਂ ਪਹਿਲਾਂ ਜਾਣਕਾਰੀ ਦਿੱਤੀ ਗਈ ਸੀਗੀ ਇਸ ਮਾਮਲੇ?
ਪੁਲਿਸ ਪ੍ਰਸ਼ਾਸਨ ਨਾਲ ਵੀ ਗੱਲ ਕੀਤੀ ਸੀ, ਡੀਸੀ ਸਾਹਿਬ ਨਾਲ ਵੀ ਗੱਲ ਕੀਤੀ ਸੀ। ਉਦੋਂ ਸਾਡੇ ਸੈਕਟਰੀ ਸਾਹਿਬ ਆਏ ਸੀ, ਏਡੀਸੀ ਨੂੰ ਮਿਲ ਕੇ ਗਏ ਆ। ਉਹਨਾਂ ਨੇ ਕਿਹਾ ਕਿ ਵੀ ਤੁਹਾਡਾ ਤੇ ਮਸਲਾ ਹੀ ਕੋਈ ਨਹੀਂ, ਤੁਸੀਂ ਆਪਣੀ ਜ਼ਮੀਨ ਵਾਹੁਣੀ ਹੈ ਵਾਹੋ। ਪਰ ਉਹਨਾਂ ਨੇ ਜਾਣ ਬੁੱਝ ਕੇ ਸਾਡੇ ਬੰਦੇ ਦਾ ਹਮਲਾ ਕੀਤਾ ਹੈ, ਕਿਉਂਕਿ ਉਹ ਮੈਨੂੰ ਇੱਥੋਂ ਤੱਕ ਪਤਾ ਲੱਗਾ ਕਿ ਉਹਨਾਂ ਨੇ ਸਮੈਕ ਪੀਤੀ ਹੋਈ ਸੀ, ਨਸ਼ੇ 'ਚ ਸੀ, ਨਸ਼ੇ ਦੇ ਵਿੱਚ ਸਾਡੇ ਬੰਦੇ ਸੱਟ ਲਾਈਆਂ ਨੇ। ਇੱਥੋਂ ਤੱਕ ਕਿ ਉਹਨਾਂ ਨੇ ਪੈਟਰੋਲ ਛਿੱਟ ਕੇ ਸਾਡੇ ਸਾੜਨ ਦੀ ਕੋਸ਼ਿਸ਼ ਕੀਤੀ।
ਅੱਜ ਕੋਈ ਪੁਲਿਸ
ਜਿਵੇਂ ਤੁਸੀਂ ਉਰੇ ਪਹੁੰਚੇ ਹੋ, ਪੁਲਿਸ ਅਧਿਕਾਰੀ ਨੂੰ ਮਿਲੇ ਹੋ ਤੁਸੀਂ ਇਸ ਮਾਮਲੇ 'ਚ?
ਨਹੀਂ, ਅਜੇ ਤੇ ਮੈਂ ਇੱਥੇ ਸਿੱਧਾ ਹਸਪਤਾਲ ਹੀ ਆਇਆ। ਹੁਣ ਮੈਂ ਪੁਲਿਸ ਪ੍ਰਸ਼ਾਸਨ ਨੂੰ ਮਿਲਦਾ, ਜੇ ਨਾ ਕਾਰਵਾਈ ਕਰਨਗੇ ਫਿਰ ਅਸੀਂ ਧਰਨਾ ਲਾਵਾਂਗੇ, ਤੇ ਕੀ ਗੱਲ।
ਇੱਕ ਮਿੰਟ, ਕੀ ਨਾਮ ਹੈ ਤੇਰਾ?
ਕੰਮ। ਮੇਰਾ ਕਰਨਵੀਰ ਦਾਸ ਹੈ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਬਿਲਾਸਪੁਰ ਹੈ ਜੀ।
ਕੀ ਮਾਮਲਾ ਜਿਹੜਾ ਅੱਜ ਜਗ੍ਹਾ ਨੂੰ ਲੈ ਕੇ ਤੁਹਾਡਾ ਸ਼੍ਰੋਮਣੀ ਕਮੇਟੀ ਨਾਲ ਜਿਹੜਾ ਮਾਮਲਾ ਕੀ ਸੀਗਾ ਸਾਰਾ?
ਮਾਮਲਾ ਸਾਰਾ ਹੀ ਉੱਥੇ DC ਸਾਹਿਬ ਦੇ ਉਹਨਾਂ ਨੇ ਅਪੀਲ ਕੀਤੀ ਸੀ, ਉੱਥੇ ਉਹਨਾਂ ਨੂੰ ਤਰੀਕ ਮਿਲੀ ਸੀ। ਕੋਈ ਇਹਨਾਂ ਨੇ ਔਡਰ ਨਹੀਂ ਸੀਗਾ ਕਬਜ਼ੇ ਦਾ ਜੀ, ਕੋਈ ਪੁਲਿਸ ਨੇ ਕਬਜ਼ਾ ਨਹੀਂ ਦਵਾਇਆ ਸੀਗਾ ਜੀ। ਇਹ ਅਸੀਂ ਪੰਜ ਸੱਤ ਬੰਦੇ ਜੀ, ਅਸੀਂ ਖੇਤ 'ਚ ਕੰਮ ਕਰ ਰਹੇ ਸੀਗੇ, ਸਾਡੀ ਮੂੰਗੀ ਬੀਜੀ ਸੀਗੀ, ਅਸੀਂ ਉੱਥੇ ਕੱਖ ਕੱਢ ਰਹੇ ਸੀਗੇ ਜੀ, ਚਾਰ ਪੰਜ ਬੰਦੇ। ਇਹ 400-500 ਬੰਦਾ ਜੀ ਧੱਕੇ ਨਾਲ ਆਇਆ। ਇਹਨਾਂ ਕੋਲ ਹਥਿਆਰ ਸੀਗੇ ਜੀ, ਕਿਰਪਾਨਾਂ, ਅਸਲਾ ਸੀਗਾ ਜੀ ਇਹਨਾਂ ਕੋਲੇ। ਇਹਨਾਂ ਨੇ ਸਾਨੂੰ ਕੁੱਟਿਆ ਮਾਰਿਆ, ਠੀਕ ਹੈ ਜੀ। ਅਸੀਂ ਆਪਦੇ ਬਚਾਅ ਦੇ ਵਿੱਚ ਅਸੀਂ ਆਪਦਾ ਬਚਾਅ ਦੇ ਵਿੱਚ ਜੋ ਅਸੀਂ ਕੀਤਾ, ਆਪਦੇ ਬਚਾਅ ਦੇ ਵਿੱਚ ਕੀਤਾ ਜੀ। ਸਾਡੀ ਜ਼ਮੀਨ ਸਾਡੀਆਂ ਪੁਸ਼ਤਾਂ ਤੋਂ ਚੱਲਦੀ ਆਉਂਦੀ, ਸਾਡੇ ਨਾਮ 'ਤੇ ਹੈ ਜੀ, ਸਾਡੇ ਸਮਾਧ ਦੇ ਨਾਮ 'ਤੇ ਜ਼ਮੀਨ ਹੈ ਜੀ। ਅਤੇ ਇਹਨਾਂ ਕੋਲ ਕੋਈ ਪੇਪਰ ਨਹੀਂ ਹੈਗੇ, ਸਾਡੇ ਕੋਲ ਸਾਰੀਆਂ ਪੇਪਰਾਂ ਫਾਈਲ ਸਾਡੀ ਤਿਆਰ ਹੈ ਜੀ। ਹਾਈ ਕੋਰਟ 'ਚ ਸਾਡਾ ਕੇਸ ਚੱਲ ਰਿਹਾ ਵਾ।
ਠੀਕ ਹੈ ਜੀ।
ਕੋਈ ਇਹਨਾਂ ਨੂੰ ਕੋਈ ਕਬਜ਼ੇ ਦਾ ਆਰਡਰ ਨਹੀਂ ਸੀਗਾ ਜੀ ਸਾਡਾ, ਯਾਨੀ ਕਿ।
ਹੋਰ ਕੌਣ ਜ਼ਖਮੀ ਹੈ ਕਿਤੇ?
ਹਾਂਜੀ।
ਹੋਰ ਕੌਣ ਜ਼ਖਮੀ ਹੋਇਆ ਜ਼ਿਆਦਾ?
ਜਿਹੜੇ ਜ਼ਖਮੀ ਹੋਏ ਨੇ ਉਹਨਾਂ ਦਾ ਨਾਮ ਪਤਾ ਤੁਹਾਨੂੰ ਕੀ ਨੇ?
ਹਾਂਜੀ, ਇੱਕ ਗੁਰਜੀਤ ਦਾਸ ਹੈ ਜੀ, ਇੱਕ ਕਰਮਜੀਤ ਦਾਸ ਹੈ ਜੀ, ਮੇਰੇ ਮਾਤਾ ਸੰਦੀਪ ਕੌਰ ਨੇ ਜੀ, ਅਤੇ ਮੈਂ ਕਰਨਵੀਰ ਦਾਸ ਇੱਕ, ਹਾਂਜੀ, ਅਤੇ ਇੱਕ ਉੱਧਰ ਬੈਠੇ ਨੇ ਕਿਰਨਦੀਪ ਦਾਸ ਜੀ, ਠੀਕ ਹੈ ਸਰ, ਕਾਕਾ ਰਾਮ ਆ ਜੀ ਇੱਕ। ਸਾਰੇ ਬੰਦੇ ਅਸੀਂ ਪੰਜ।
ਇੱਥੇ ਹੀ ਨੇ ਸਾਰੇ?
ਹਾਂਜੀ, ਸਾਰੇ ਇੱਥੇ ਨੇ। ਅਸੀਂ ਦੇਖੋ ਜੀ, ਅਸੀਂ ਕਿੰਨੇ ਆ ਬੰਦੇ, ਚਾਰ ਪੰਜ ਬੰਦੇ ਆ ਜੀ, ਚਾਰ ਪੰਜ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਸਾਡੀ ਜ਼ਮੀਨ ਸਾਡੇ ਪੁਸ਼ਤਾਂ ਚੱਲਦੀ ਆਉਂਦੀ ਆ, ਸਾਡੀ ਰੋਜੀ ਰੋਟੀ ਹੈ ਜੀ ਇਹ, ਅਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਹੋਰ ਨਹੀਂ ਹੈਗਾ ਬਾਹਰ।
ਸਾਨੂੰ ਪੰਜ ਛੇ ਬੰਦੇ।
ਓਕੇ। ਡਿਪਟੀ ਸਾਹਿਬ, ਜਿਹੜਾ ਅੱਜ ਮਾਮਲਾ ਬਿਲਾਸਪੁਰ ਦੇ ਵਿੱਚ ਹੋਇਆ ਸ਼੍ਰੋਮਣੀ ਕਮੇਟੀ ਦੇ ਮਹੰਤ ਦੇ ਵਿਚਾਲੇ, ਕੀ ਮਾਮਲਾ ਸੀਗਾ ਸਰ?
ਸਾਨੂੰ ਇੱਕ ਇਤਲਾਹ ਆਈ ਸੀਗੀ ਅਰਾਊਂਡ 10 ਕੁ ਵਜੇ ਥਾਣੇ ਦੋਰਾਹੇ ਕਿ ਇੱਕ ਆਪਣੇ ਬਿਲਾਸਪੁਰ ਪਿੰਡ 'ਚ ਸ਼੍ਰੋਮਣੀ ਕਮੇਟੀ ਅਤੇ ਮਹੰਤਾਂ ਵਿੱਚ ਲੜਾਈ ਹੋਈ ਹੈ। ਅਸੀਂ ਜਦੋਂ ਮੌਕੇ 'ਤੇ ਪਹੁੰਚੇ, ਉਦੋਂ ਤੱਕ ਥੋੜ੍ਹਾ ਜਿਹਾ ਕਰਾਊਡ ਸੀ, ਅਸੀਂ ਡਿਸਪਰਸ ਕਰਾਤਾ ਅਤੇ ਇਹਨਾਂ ਦਾ ਕੋਈ ਲੈਂਡ ਨੂੰ ਲੈ ਕੇ ਕੋਈ ਉਹਨਾਂ ਦੇ ਆਪਸ ਕੋਈ ਪਹਿਲਾਂ ਤੋਂ ਕੋਈ ਕੋਰਟ 'ਚ ਕੇਸ ਚੱਲ ਰਹੇ ਨੇ, ਉਹ ਅਸੀਂ ਕਲੈਰਿਟੀ ਕਰ ਰਹੇ ਹਾਂ ਅਤੇ ਇਹ ਦੋਨੋਂ ਧਿਰਾਂ ਹਸਪਤਾਲ ਦਾਖਲ ਹੋਈਆਂ ਨੇ। ਜਦੋਂ ਸਾਡੇ ਕੋਲ MLR ਆ ਜਾਏਗੀ, ਅਸੀਂ ਬਿਆਨ ਲਿਖ ਕੇ ਜੋ ਕਾਰਵਾਈ ਬਣਦੀ ਉਹ ਕਰ ਦਾਂਗੇ ਜੀ।
ਜਿਵੇਂ ਕਿ ਸ਼੍ਰੋਮਣੀ ਕਮੇਟੀ ਵੱਲੋਂ ਕਿਹਾ ਗਿਆ ਵੀ ਅਸੀਂ ਪੁਲਿਸ ਨੂੰ ਪਹਿਲਾਂ ਲਿਖਤੀ ਰੂਪ ਦੇ ਵਿੱਚ, ਰਿਟਨ ਦੇ ਵਿੱਚ ਐਪਲੀਕੇਸ਼ਨ ਦੇ ਚੁੱਕੇ ਹਾਂ, ਪਰ ਉੱਥੇ ਪੁਲਿਸ ਨਹੀਂ ਪਹੁੰਚੀ ਹੈਗੀ ਵੀ ਜਿਸ ਕਾਰਨ ਇਹ ਝਗੜਾ ਵਧਿਆ। ਨਹੀਂ ਜੇ ਪੁਲਿਸ ਚਾਹੁੰਦੀ ਤਾਂ ਨਹੀਂ ਹੋਣਾ ਸੀਗਾ ਇਹ ਸਾਰਾ ਕੁਛ।
ਅਸੀਂ ਵੈਰੀਫਾਈ ਕਰਦੇ ਹਾਂ ਜੀ ਕਿ ਉਹ ਐਪਲੀਕੇਸ਼ਨ ਕਿਹਨੂੰ ਆਈ ਹੈ। ਇੱਕ ਵਾਰੀ ਮੇਰੇ ਵੀ ਜਸਟ ਹੁਣੀ ਨੋਟਿਸ ਆਇਆ ਕਿ ਤੁਸੀਂ ਹੁਣ ਤੁਹਾਡੇ ਵੱਲੋਂ ਦੱਸਿਆ ਗਿਆ ਕਿ ਐਪਲੀਕੇਸ਼ਨ ਆਈ ਹੈ, ਤਾਂ ਇੱਕ ਵਾਰ ਅਸੀਂ ਵੈਰੀਫਾਈ ਕਰਦੇ ਹਾਂ ਕਿ ਕਿਹਨੂੰ ਐਪਲੀਕੇਸ਼ਨ ਦਿੱਤੀ ਗਈ ਸੀ ਜੀ।
ਹਾਂਜੀ, ਜਥੇਦਾਰ ਸਾਹਿਬ, ਕੀ ਮਾਮਲਾ ਸੀਗਾ ਜਿਹੜਾ ਬਿਲਾਸਪੁਰ ਲੈ ਕੇ ਅੱਜ ਸ਼੍ਰੋਮਣੀ ਕਮੇਟੀ ਤੇ ਮਹੰਤਾਂ ਦੇ ਵਿਚਾਲੇ ਹੋਇਆ?
ਅੱਜ ਜਿਹੜਾ ਬਿਲਾਸਪੁਰ ਝਗੜਾ ਹੋਇਆ, ਉਹ ਇਸ ਤਰ੍ਹਾਂ ਦੀ ਜਿਹੜੀ ਉੱਥੇ ਜ਼ਮੀਨ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਤਕਰੀਬਨ 20 ਕਿੱਲੇ ਆ।
ਥੱਲੇ ਰੱਖੋ ਲਓ।
ਉਹਦਾ ਪਹਿਲਾਂ ਸੁਪਰੀਮ ਕੋਰਟ ਤੋਂ ਫੈਸਲਾ ਹੋਇਆ ਸ਼੍ਰੋਮਣੀ ਕਮੇਟੀ ਦੇ ਹੱਕ ਦੇ ਵਿੱਚ, ਹਾਈ ਕੋਰਟ ਤੋਂ, ਸੁਪਰੀਮ ਕੋਰਟ ਤੋਂ, ਫਿਰ ਥੱਲੇ ਲੋਅਰ ਸੈਸ਼ਨ ਕੋਰਟ ਤੋਂ, ਅਤੇ ਉਹ ਤੋਂ ਬਾਅਦ ਸਾਨੂੰ 2010 'ਚ ਕਬਜ਼ਾ ਵਾਰੰਟ ਇਸ਼ੂ ਹੋਏ ਸੀ, ਉਦੋਂ ਕਬਜ਼ਾ ਲੈ ਵੀ ਲਿਆ। ਫਿਰ ਉਹਨਾਂ ਨੇ ਸਾਡੇ ਬੰਦੇ ਕੁੱਟੇ, ਗੱਡੀ ਭੰਨ ਦਿੱਤੀ, ਕੋਈ ਅੱਗ ਲਾ ਦਿੱਤੀ। ਉਸ ਤੋਂ ਬਾਅਦ ਫਿਰ ਦੁਬਾਰਾ ਉਹਨਾਂ ਇੱਕ ਰਿਵੀਜ਼ਨ ਪਟੀਸ਼ਨ ਪਾਤੀ। ਉਹ ਪਟੀਸ਼ਨ ਵੀ ਪਿਛਲੇ ਥੋੜ੍ਹਾ ਸਮਾਂ ਪਹਿਲਾਂ ਉਹਨਾਂ ਦੇ ਖਿਲਾਫ ਹੋ ਗਈ ਤੇ ਉਹਨਾਂ ਨੂੰ ਕੋਸਟ ਵੀ ਪਈ ਹੈ। 2010 'ਚ ਵੀ ਉਹਨੂੰ 25,000 ਕੋਸਟ ਪਈ, ਹੁਣ ਵੀ ਉਹਨਾਂ ਨੂੰ ਕੋਸਟ ਪਈ ਹੈ। ਲੇਕਿਨ ਅੱਜ ਜਦੋਂ ਸਾਡੇ ਬੰਦੇ ਉੱਥੇ ਉਹ ਵਾਹੁਣ ਗਏ ਤੇ ਉੱਥੇ ਕੋਈ ਫਸਲ ਬੀਜਣ ਦੀ ਲੈ ਗਏ, ਉਹਨਾਂ ਨੇ ਗਿਣੀ ਮਿੱਥੀ ਸਾਜ਼ਿਸ਼ ਦੇ ਨਾਲ ਸਾਡੇ ਜਿਹੜੇ ਬੰਦੇ ਸੀ ਉਹਨਾਂ 'ਤੇ ਕਿਰਪਾਨਾਂ ਦੇ ਨਾਲ ਹਮਲਾ ਕੀਤਾ, ਪੈਟਰੋਲ ਪੰਪ ਮਾਰੇ ਉਹਨਾਂ ਨੇ, ਟਰੈਕਟਰ ਜਾਲਣ ਦੀ ਅੱਗ ਕੋਸ਼ਿਸ਼ ਕੀਤੀ, ਇੱਕ ਟਰੈਕਟਰ ਨੂੰ ਅੱਗ ਵੀ ਲੱਗੀ ਹੈ। ਸਾਡੇ ਬੰਦਿਆਂ ਦੇ ਕਿਰਪਾਨਾਂ ਨਾਲ ਫੱਟੜ ਕੀਤਾ, ਹੱਥ ਵੱਢੇ ਗਏ, ਕਿਸੇ ਦੀ ਬਾਂਹ ਵੱਢੀ ਗਈ, ਕਿਸੇ ਦੇ ਸਿਰ 'ਚ ਸੱਟਾਂ ਵੱਜੀਆਂ, ਜਿਹਦੇ ਵਿੱਚੋਂ ਬਲਵਿੰਦਰ ਸਿੰਘ ਸਾਡੇ ਮੀਤ ਸਕੱਤਰ ਨੇ, ਉਹ ਬਹੁਤ ਉਹਨਾਂ ਦਾ ਹੱਥ ਵੱਢਿਆ ਗਿਆ ਬੁਰੀ ਤਰ੍ਹਾਂ ਫੱਟੜ ਨੇ। ਅਤੇ ਇਸ ਤਰ੍ਹਾਂ ਐਡੀਸ਼ਨਲ ਸਕੱਤਰ ਨੇ ਸਾਹਿਬ ਵਿਜੇ ਸਿੰਘ, ਉਹਨਾਂ ਦੇ ਵੀ ਬਾਂਹ 'ਤੇ ਵੀ ਵੱਡਾ ਕਿਰਪਾਨ ਦਾ ਟੱਕ ਲੱਗਿਆ। ਸੰਦੀਪ ਸਿੰਘ ਆ ਮੁੰਡਾ, ਉਹਦਾ ਹੱਥ ਉਂਗਲਾਂ ਵੱਢੀਆਂ ਗਈਆਂ ਅਤੇ ਹਰਮਿੰਦਰ ਸਿੰਘ ਆ ਮੁੰਡਾ ਕਾਨੂੰਨ ਸੇਵਾਦਾਰ ਮੰਝਾ ਕੋਟਾਂ, ਉਹਦਾ ਹੱਥ ਵੱਢਿਆ ਗਿਆ। ਇਸ ਤਰ੍ਹਾਂ ਤਕਰੀਬਨ 15 ਬੰਦਿਆਂ ਦੇ ਕਰੀਬ ਸਾਡੇ ਬੰਦੇ ਉਹਨਾਂ ਨੇ ਬੁਰੀ ਤਰ੍ਹਾਂ ਫੱਟੜ ਕੀਤੇ ਨੇ, ਜਿਹੜੇ ਹੁਣ ਇੱਥੇ ਜੇਰੇ ਇਲਾਜ ਨੇ ਅਤੇ ਕੁਝ ਬੰਦਿਆਂ ਨੂੰ DMC ਲੈ ਕੇ ਗਏ ਅਤੇ ਕੋਈ ਲੁਧਿਆਣੇ ਦੇ ਸਿਵਲ ਹਸਪਤਾਲ ਲੈ ਕੇ ਚੱਲੇ ਆ। ਇਸ ਤਰ੍ਹਾਂ ਦੇ ਹਾਲਾਤ।
ਜਿਵੇਂ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੁਲਾਜ਼ਮ ਨੇ, ਕਿੰਨੇ ਜ਼ਖਮੀ ਹੋਏ ਨੇ ਟੋਟਲ?
ਤਕਰੀਬਨ 12-13 ਨੇ।
ਓਕੇ, ਇੱਕ ਜਿਹੜੀ ਦੂਜੀ ਧਿਰ ਆ, ਉਹਦੇ ਵੱਲੋਂ ਦੋਸ਼ ਲਾਇਆ ਗਿਆ ਵੀ ਜਿਹੜਾ ਇਹ ਮਾਮਲਾ ਜ਼ਮੀਨ ਦਾ ਹਾਈ ਕੋਰਟ ਦੇ ਵਿੱਚ ਵਿਚਾਰਾਧੀਨ ਆ, ਵੀ ਸ਼੍ਰੋਮਣੀ ਕਮੇਟੀ ਨੇ ਸਾਡੇ ਨਾਲ ਧੱਕਾ ਕੀਤਾ।
ਨਹੀਂ, ਹਾਈ ਕੋਰਟ ਦੇ ਕੋਈ ਸਾਨੂੰ ਕੋਈ ਨੋਟਿਸ ਹੀ ਨਹੀਂ ਆਇਆ ਹਾਈ ਕੋਰਟ ਦਾ ਜੀ। ਸਾਡੇ ਕੋਲ ਤਾਂ ਉਹ ਆਰਡਰ ਹੈ ਜਿਹਦੇ ਵਿੱਚ ਉਹਨਾਂ ਦੇ ਖਿਲਾਫ ਪਟੀਸ਼ਨ ਉਹਦੀ ਰੱਦ ਹੋਈ ਹੈ, ਰਿਵੀਜ਼ਨ ਪਟੀਸ਼ਨ ਜਿਹੜੀ ਹੈ ਉਹ ਸਾਡੇ ਕੋਲੇ ਹੈ, ਉਹਨੂੰ ਕੋਸਟ ਪਈ ਹੋਈ ਹੈ ਉਹਦੀ। ਉਸ ਕਰਕੇ ਅਸੀਂ ਜਾ ਕੇ ਉੱਥੇ ਸਾਡੀ ਜ਼ਮੀਨ ਦੀ ਅਸੀਂ ਫਸਲ ਬੀਜਣੀ ਸੀ ਉਹਦੇ ਵਿੱਚ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਸਰ?
ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਉਹਨਾਂ ਦੇ ਖਿਲਾਫ ਨਸ਼ੇੜੀ ਬੰਦੇ ਨੇ, ਉਹ ਹੁਣ ਵੀ ਇੱਥੇ ਬੈਠੇ ਨੇ। ਅਸੀਂ ਤਾਂ ਕਿਹਾ ਪੁਲਿਸ ਡਿਪਾਰਟਮੈਂਟ ਜੋ ਪ੍ਰਸ਼ਾਸਨ ਹੈ, ਜ਼ੋਰ ਦੇ ਕੇ ਕਿਹਾ, SMO ਸਾਹਿਬ ਨੂੰ ਜ਼ੋਰ ਦੇ ਕੇ ਕਿਹਾ ਵੀ ਉਹਨਾਂ ਦਾ ਡੋਪ ਟੈਸਟ ਕਰਾਇਆ ਜਾਵੇ। ਨਸ਼ੇੜੀ ਹੁਣ ਵੀ ਨਸ਼ਾ ਕੀਤਾ ਹੋਇਆ। ਉਹਨਾਂ ਨੇ ਕਿਰਪਾਨਾਂ ਮਾਰ ਮਾਰ ਕੇ ਸਾਡੇ ਬੰਦਿਆਂ ਦੇ ਉਹਨੇ ਸਿਰ ਬਾਹਾਂ ਵੱਢਤੀਆਂ, ਹੱਥ ਵੱਢ ਦਿੱਤੇ। ਇਸ ਤਰ੍ਹਾਂ ਕਰ
ਕੀ ਲੱਗਦਾ ਪੰਜਾਬ ਸਰਕਾਰ ਦੂਜੀ ਧਿਰ ਦੀ ਮਦਦ ਤਾਂ ਨਹੀਂ ਕਰ ਰਹੀ ਇਹਦੇ ਵਿੱਚ, ਮਾਮਲੇ ਦੇ ਵਿੱਚ?
ਪੰਜਾਬ ਸਰਕਾਰ ਕਰੇ ਨਾ ਕਰੇ ਜੀ, ਅਸੀਂ ਤਾਂ ਇਹ ਗੱਲ ਮੰਗ ਕਰਦੇ ਹਾਂ, ਸਾਡੀ ਜ਼ਮੀਨ ਹੈ, ਸਾਡੇ ਕੋਲ ਸਾਨੂੰ ਮਿਲਣੀ ਚਾਹੀਦੀ ਹੈ। ਜਾਂ ਕਿ ਕੋਰਟਸ ਤੋਂ ਉੱਪਰ ਤਾਂ ਕੋਈ ਨਹੀਂ ਹੈਗਾ ਨਾ। ਲੋਅਰ ਕੋਰਟ ਹੈ, ਸੈਸ਼ਨ ਕੋਰਟ ਹੈ, ਹਾਈ ਕੋਰਟ ਹੈ, ਸੁਪਰੀਮ ਕੋਰਟ ਹੈ। ਇੱਕੋ ਇੱਕ ਫੈਸਲਾ ਜੀ ਸੁਪਰੀਮ ਕੋਰਟ ਦੇ ਵਿੱਚ ਉਹਨਾਂ ਨੇ ਔਡਰ ਕੀਤਾ ਵੀ ਇਹ ਜਿਹੜੀ ਹੈਗਾ ਗੁਰੂ ਗ੍ਰੰਥ ਸਾਹਿਬ ਦੇ ਨਾਂ ਹੀ ਜ਼ਮੀਨ ਹੈ ਸਾਰੀ।
ਸ਼੍ਰੋਮਣੀ ਕਮੇਟੀ ਦੀ ਅਗਲੀ ਰਣਨੀਤੀ ਕੀ ਹੈ ਇਸ ਮਾਮਲੇ ਨੂੰ ਲੈ ਕੇ?
ਅਗਲੀ ਰਣਨੀਤੀ ਹੁਣ ਅਸੀਂ ਅੱਜ ਤੋਂ ਬਾਅਦ 'ਚ ਫਿਰ ਜਿਹੜੀ ਹੈ ਪ੍ਰਸ਼ਾਸਨ ਉੱਤੇ ਜ਼ੋਰ ਪਾਵਾਂਗੇ, ਜੇ ਸਾਨੂੰ ਲੋੜ ਪਈ ਤਾਂ ਦੁਬਾਰਾ ਫਿਰ ਉਹਦੇ 'ਤੇ ਅਸੀਂ ਜਿਹੜਾ ਕਰਾਂਗੇ, ਉਹਨਾਂ ਪ੍ਰਸ਼ਾਸਨ ਨੂੰ ਨਾਲ ਲੈ ਕੇ, ਪੁਲਿਸ ਨਾਲ ਲੈ ਕੇ ਸਰ।
ਕੀ ਨਾਮ ਹੈ ਬਾਈ ਜੀ ਤੁਹਾਡਾ?
ਹਾਂਜੀ, ਗੁਰਜੀਤ ਦਾਸ ਜੀ।
ਹੈ ਜੀ?
ਗੁਰਜੀਤ ਦਾਸ।
ਗੁਰਵੀਰ ਦਾਸ?
ਗੁਰਜੀਤ ਦਾਸ।
ਗੁਰਜੀਤ ਦਾਸ।
ਹਾਂਜੀ।
ਕੀ ਹੋਇਆ ਮਾਮਲਾ, ਕੀ ਹੈ ਜਿਹੜਾ ਬਿਲਾਸਪੁਰ ਹੋਇਆ ਅੱਜ?
ਮਾਮਲਾ ਜੀ, ਇਹਨਾਂ ਨੇ 200-300 ਬੰਦੇ ਨੇ ਆ ਕੇ ਸਾਡੀ ਹਮਲਾ ਕਰਿਆ ਸਾਡੇ 'ਤੇ, ਅਟੈਕ। ਜ਼ਮੀਨ ਸਾਡੀ ਵਾਹੁਣ ਲੱਗ ਗਏ ਆ ਕੇ ਧੱਕੇ ਨਾਲ, ਡਾਂਗਾਂ ਮਾਰੀਆਂ ਸਿਰ ਦੇ ਵਿੱਚ ਸਾਡੇ, ਕਿਰਪਾਨਾਂ ਮਾਰੀਆਂ ਸਾਡੇ ਪਰਿਵਾਰ ਦੇ ਵਿੱਚ ਡਾਂਗਾਂ ਮਾਰੀਆਂ ਅਤੇ ਟਰੈਕਟਰ ਚਾੜ੍ਹ ਤੇ ਇੱਕ ਦੋ ਨੇ।
ਹਾਂਜੀ।
ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਨੇ, ਉਹਨਾਂ ਨੇ ਦੱਸਿਆ ਵੀ ਜ਼ਮੀਨ ਦਾ ਫੈਸਲਾ ਸਾਡੇ ਹੱਕ 'ਚ ਹੋਇਆ ਆ।
ਕੋਈ ਹੱਕ 'ਚ ਨਹੀਂ ਹੋਇਆ ਜੀ। ਹਾਈ ਕੋਰਟ ਦੇ ਵਿੱਚ ਕੇਸ ਪੈਂਡਿੰਗ ਆ, ਹਾਈ ਕੋਰਟ 'ਚ ਚੱਲ ਰਿਹਾ। ਇਹ ਤਾਂ ਉਦਾਸੀ ਡੇਰਾ, ਉਦਾਸੀ ਡੇਰੇ ਦਾ ਤਾਂ ਇਹਨਾਂ ਦਾ ਅਧਿਕਾਰ ਹੀ ਨਹੀਂ ਕੋਈ ਇਹਨਾਂ ਨੂੰ ਕੇਸ ਲਾਉਣ ਦਾ।
ਕਿਹਦੇ ਨਾਮ ਕਿਹਦਾ ਜ਼ਮੀਨ ਇਹ?
ਹਾਂਜੀ, ਨਾਮ ਇਹ
ਜ਼ਮੀਨ
ਸਮਾਧ ਬਾਬਾ ਕੇਸਰ ਦਾਸ।
ਸਮਾਧ ਬਾਬਾ ਕੇਸਰ ਦਾਸ।
ਹਾਂਜੀ, ਸਾਡੇ ਕੋਲ ਉਰਦੂ ਦੀ ਸਾਡੇ ਕੋਲ ਪੁਰਾਣੀ ਲਿਖਤ ਹੈਗੀ ਹੈ।
ਮਹੰਤ ਕੇਵਲ ਦਾਸ ਜੀ ਨੇ ਮੌਜੂਦਾ ਮਹੰਤ। ਹਾਂਜੀ, ਮੈਂ ਉਹਨਾਂ ਦਾ ਚੇਲਾ ਬਾਅਦ ਦੇ ਵਿੱਚ। ਹਾਂਜੀ।
ਕਿੰਨਾ ਕੁ ਪੁਰਾਣਾ ਤੁਹਾਡਾ ਕਬਜ਼ਾ?
ਸਾਡਾ ਸ਼ੁਰੂ ਤੋਂ ਹੀ ਇਹ 1879 ਤੋਂ ਲੈ ਕੇ ਆਪਣੇ ਕੋਲ ਸਾਰੇ ਡਾਕੂਮੈਂਟ ਪਏ ਨੇ, ਤੁਹਾਨੂੰ ਦਿਖਾ ਦਾਂਗੇ। ਪਟਿਆਲਾ ਤੋਂ, ਹਾਂਜੀ, ਪਟਿਆਲਾ ਤੋਂ ਮਾਫੀਨਾਮਾ ਹੋਇਆ ਹੋਇਆ ਪਹਿਲਾਂ ਟੈਕਸ।
ਕਿੰਨੇ ਬੰਦੇ ਜ਼ਖਮੀ ਹੋਏ ਨੇ ਤੁਹਾਡੇ?
ਹਾਂਜੀ, ਜ਼ਖਮੀ ਸਾਡੇ 6 ਜਣੇ ਨੇ ਜੀ।
6।
ਹਾਂਜੀ, ਇਹਨਾਂ 200 ਬੰਦੇ ਨੇ ਅਟੈਕ ਕਰਿਆ ਕੇ ਸਾਡੇ ਉੱਤੇ। ਤੁਸੀਂ ਦੇਖੋ ਉੱਥੇ ਮੌਕੇ 'ਤੇ ਜਾ ਕੇ ਦੇਖ ਲਿਓ ਤੁਸੀਂ। ਅਸੀਂ ਪੁਲਿਸ ਨੂੰ ਇਨਫੋਰਮ ਕਰਿਆ ਬਾਅਦ ਦੇ ਵਿੱਚ ਸਰ। ਹਾਂਜੀ।
ਪੁਲਿਸ ਆਈ?
ਹਾਂਜੀ, ਪੁਲਿਸ ਆਈ ਆ ਬਾਅਦ ਦੇ ਵਿੱਚ। ਸਾਨੂੰ ਤਾਂ ਹਸਪੀਟਲ ਲੈ ਆਏ ਸੀਗੇ ਇਹ ਪਹਿਲਾਂ ਪ੍ਰਾਈਵੇਟ ਹਸਪੀਟਲ, ਉੱਥੇ ਮੇਰੇ ਪੇਨ ਕਿਲਰ ਲਾ ਤੇ ਉਹਨਾਂ ਨੇ ਮੇਰਾ ਜ਼ਿਆਦਾ ਡੰਗ।
ਹਾਂਜੀ ਭਰਾ ਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਕਰਮਜੀਤ ਉਦਾਸੀ ਜੀ।
ਹਾਂਜੀ ਕਰਮਜੀਤ ਜੀ, ਅੱਜ ਤਲਕ ਸਾਹਿਬ ਤੁਹਾਡੇ ਉੱਪਰ ਹਮਲਾ ਹੋਇਆ, ਤੁਹਾਡੇ ਪਰਿਵਾਰ ਦੇ ਮੈਂਬਰਾਂ ਤੇ ਉੱਪਰ ਹਮਲਾ ਹੋਇਆ, ਦੱਸੋਗੇ ਘਟਨਾ ਕਿਸ ਤਰ੍ਹਾਂ ਹੋਈ?
ਇਹ ਜੀ ਮੈਂ ਉੱਥੋਂ ਆਪਣੇ ਬਾਰੇ ਦੱਸਦੀ ਹੈ ਪਹਿਲਾਂ। ਅਸੀਂ ਸੇਵਾਦਾਰ ਹਾਂ 5-6 ਪਰਿਵਾਰ।
ਹਾਂਜੀ।
ਜੋ ਬਹੁਤ ਪੁਰਾਣਾ ਪੁਰਾਤਨ ਡੇਰਾ 200 ਸਾਲ ਦੇ ਕਰੀਬ ਸਾਡੇ ਕੋਲ ਲਿਖਤ ਹੈਗੀ ਆ, ਸਾਰੀ ਉਰਦੂ ਦੀ ਲਿਖਤ ਆ।
ਹਾਂਜੀ।
ਜਿਸ 'ਚ ਸਮਾਧ ਬਾਬਾ ਕੇਸਰਦਾਸ ਨੂੰ ਮਹਾਰਾਜਾ ਸਾਹਿਬ ਸਿੰਘ ਨੇ ਦਾਨ ਕੀਤੀ ਹੋਈ ਜ਼ਮੀਨ।
ਹਾਂਜੀ।
ਠੀਕ ਹੈ ਜੀ। ਇਹ ਸ਼੍ਰੋਮਣੀ ਕਮੇਟੀ ਦਾਅਵਾ ਕਰਦੀ ਹੈ ਵੀ ਇਹ ਗੁਰੂ ਗ੍ਰੰਥ ਸਾਹਿਬ ਦੇ ਨਾਂ 'ਤੇ, ਸਾਡੀ ਮੰਜੀ ਸਾਹਿਬ ਦੇ ਨਾਂ 'ਤੇ, ਜਦੋਂ ਕਿ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਨੂੰ ਬਣੇ ਮੇਰੇ ਕੋਲ 50-60 ਸਾਲ ਹੋਏ ਹੋਣੇ ਆ।
ਹਾਂਜੀ।
200 ਸਾਲ 'ਤੇ ਅਸੀਂ ਮਤਲਬ ਸਾਡੇ ਵੱਡੇ ਵਡੇਰੇ ਸਾਰੇ ਸੇਵਾ ਕਰਦੇ ਆਏ ਨੇ।
ਹਾਂਜੀ।
ਹੁਣ ਸਾਡਾ ਇਹਦਾ ਝਗੜੇ ਦਾ ਇਹਦਾ ਜਿਹੜਾ ਸੀਗਾ ਪਿੱਛੇ ਵੀ ਝਗੜਾ ਹੋਇਆ ਸੀ, ਉਹਦਾ ਸਾਡਾ ਹਾਈ ਕੋਰਟ 'ਚ ਕੇਸ ਚੱਲ ਰਿਹਾ।
ਠੀਕ ਹੈ ਜੀ।
ਅਤੇ ਇਹਨਾਂ ਨੇ DC ਸਾਹਿਬ ਦੇ ਜਾ ਕੇ ਕੁਛ ਦਿਨ ਪਹਿਲਾਂ ਉਹਦੇ ਸੰਮਣ ਵਗੈਰਾ ਹਜੇ ਹੋ ਰਹੇ ਨੇ, DC ਦੇ ਜਾ ਕੇ ਇਹਨਾਂ ਨੇ ਦਰਖਾਸਤ ਦਿੱਤੀ ਸੀਗੀ ਵੀ ਸਾਨੂੰ ਇਹਦਾ ਕਬਜ਼ਾ ਦਵਾਇਆ ਜਾਵੇ। DC ਨੇ 19 ਤਰੀਕ ਪਾਈ ਸੀਗੀ ਜੀ, 19 ਜੂਨ।
ਠੀਕ ਹੈ ਜੀ।
ਅਤੇ ਉਹਨਾਂ ਨੇ ਸਾਨੂੰ ਵੀ ਮਤਲਬ ਭੇਜਿਆ, ਚਿੱਠੀ ਭੇਜੀ, ਅਸੀਂ ਵੀ ਪਹੁੰਚੇ, ਸਾਡੇ ਵਕੀਲ ਪਹੁੰਚੇ। ਵਕੀਲ ਸਾਹਿਬ ਨੇ ਸਾਰਾ ਆਪਣਾ ਕੇਸ ਨੰਬਰ, ਕਿੱਥੇ ਤੱਕ ਕੇਸ ਚਲਾ ਗਿਆ, ਉਹ ਸਾਰਾ ਕੁਝ ਦਿੱਤਾ। ਉਸ ਤੋਂ ਬਾਅਦ DC ਸਾਹਿਬ ਨੇ ਇਹਦੀ 3/7 ਡੇਟ ਪਾਤੀ ਆ।
ਠੀਕ ਹੈ ਜੀ।
3/7 ਡੇਟ ਦੇ ਇਹਨਾਂ ਨੇ ਇੰਤਜ਼ਾਰ ਨਹੀਂ ਕੀਤਾ। ਅੱਜ 25 ਤਰੀਕ ਨੂੰ ਅਚਾਨਕ ਆ ਕੇ ਕੋਈ 200 ਬੰਦਾ ਇਹਨਾਂ ਨੇ ਆਏ ਔਰ ਅਸੀਂ ਡੇਰੇ 'ਚ ਸੀਗੇ, ਅੱਗੇ ਸਾਹਮਣੇ ਸਾਹਮਣੇ ਦੀ ਇੱਕ ਰਸਤਾ ਆਉਂਦਾ, ਅਸੀਂ ਉੱਧਰੋਂ ਦੀ ਸੋਚਦੇ ਸੀਗੇ ਵੀ ਉੱਧਰੋਂ ਦੀ ਆਉਣਗੇ, ਜੋ ਕਾਗਜ਼ ਪੱਤਰ ਦਿਖਾਉਣਗੇ ਸਾਨੂੰ, ਕੋਈ ਹੁਕਮ ਹੋਇਆ, ਲੇਕਿਨ ਇਹ ਪਿੱਛੋਂ ਦੀ ਆਏ, 200 ਬੰਦਾ ਪਿੱਛੇ ਦੀ ਆਏ, ਉਹਨਾਂ ਨੇ 3 ਟਰੈਕਟਰ ਅੰਦਰ ਵਾੜੇ।
ਜਦੋਂ ਅਸੀਂ ਵੀ ਭੱਜ ਕੇ 5-6 ਬੰਦੇ ਨਾਲ ਸਾਡੀਆਂ ਮਤਲਬ ਸੇਵਾਦਾਰ ਜਿਹੜੀਆਂ ਬੁੜੀਆਂ ਹੈਗੀਆਂ ਨੇ, ਲੇਡੀਜ਼ ਹੈਗੀਆਂ ਨੇ, ਉਹ ਵੀ ਗਈਆਂ ਤੇ ਇਹਨਾਂ ਨੇ ਟਰੈਕਟਰ ਸਾਡੇ ਤੋਂ ਮੇਰੇ ਵੀ ਉੱਤੇ ਚੜਾਉਣ ਦੀ ਕੋਸ਼ਿਸ਼ ਕੀਤੀ, ਮੈਂ ਬੜਾ ਮਸਾਂ ਬਚਿਆ। ਇੱਕ ਉਹ ਗੁਰਜੀਤ ਦਾਸ ਆ, ਉਹਦੇ ਉੱਤੇ ਵੀ ਇਹਨਾਂ ਨੇ ਟਰੈਕਟਰ ਚੜਾਇਆ, ਮਤਲਬ ਬਚ ਗਿਆ, ਸਿਰਫ ਪੈਰ ਤੋਂ ਇੱਕ ਸਾਈਡ ਤੋਂ ਨਿਕਲ ਗਿਆ ਔਰ ਉਹਦੇ ਆਪਣਾ ਸਿਰ 'ਤੇ ਸੱਟਾਂ ਲੱਗੀਆਂ ਨੇ, ਹੁਣ ਰੈਫਰ ਕੀਤਾ ਉਹਨਾਂ ਨੂੰ DMC ਲੁਧਿਆਣੇ। ਔਰ ਮੇਰੇ ਵੀ ਆ ਦੇਖੋ ਕਿਰਪਾਨ ਦਾ ਆ ਟੱਕ ਲੱਗਿਆ ਇੱਥੇ, ਇੱਥੇ ਲੱਗਿਆ ਲੱਕ 'ਤੇ ਪੂਰਾ ਟੱਕ, ਅਤੇ ਉੱਥੇ ਵੀ ਮੈਨੂੰ ਕੋਈ ਸੁਰਤ ਨਹੀਂ, ਉੱਥੇ ਡਿੱਗ ਗਏ। ਫਿਰ ਚੱਕ ਕੇ ਅਸੀਂ ਸਾਨੂੰ ਉੱਥੇ ਭਾਂਬਰੀ ਹੋਸਪਿਟਲ ਲੈ ਗਏ ਪਹਿਲਾਂ, ਉੱਥੋਂ ਫਿਰ ਸਾਨੂੰ ਇੱਥੇ ਰੈਫਰ ਕੀਤਾ ਜੀ। ਸਾਡੇ ਟੋਟਲ 6 ਬੰਦੇ ਆਏ ਜਿਹੜੇ ਇੱਥੇ ਹੋਸਪਿਟਲ 'ਚ ਨੇ। ਠੀਕ ਹੈ ਜੀ, ਇਲਾਜ ਹੋ ਰਿਹਾ ਹਜੇ, ਕੁਛ ਬੰਦਿਆਂ ਦਾ ਹੋ ਗਿਆ। ਇਹ ਸਰੇਆਮ ਧੱਕਾ ਹੋ ਰਿਹਾ ਜੀ, ਕੋਈ ਸੁਣਵਾਈ
ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਇਹਨਾਂ ਨੇ ਆਉਂਦੇ ਸਾਰ ਹਮਲਾ ਕਰਤਾ?
ਨਾ ਜੀ, ਨਾ ਨਾ, ਕੋਈ ਗੱਲਬਾਤ ਨਹੀਂ। ਸਾਨੂੰ ਕੱਲ੍ਹ ਸ਼ਾਮ ਨੂੰ ਸਾਨੂੰ ਇਨਫੋਰਮੇਸ਼ਨ ਮਿਲ ਗਈ ਸੀ ਵੀ ਕੋਈ ਬੰਦਾ ਇਕੱਠੇ ਹੋ ਰਹੇ ਨੇ, ਪਰ ਇਹ ਸਾਨੂੰ ਨਾਲ ਦੇ ਪਿੰਡਾਂ ਤੋਂ ਪਤਾ ਲੱਗ ਰਿਹਾ ਵੀ ਸਵੇਰੇ 5 ਵਜੇ ਤੋਂ ਇਕੱਠੇ ਹੋ ਗਏ ਜੀ ਨਾਲ ਦੇ ਪਿੰਡਾਂ 'ਚ। ਦੱਸੋ ਅਸੀਂ ਕੀ ਕੋਈ ਮਤਲਬ ਚੋਰੀ ਕਰ ਰਹੇ ਹਾਂ? ਜੇ ਸੱਚੇ ਨੇ ਤਾਂ ਸਿੱਧਾ ਸਾਹਮਣੇ ਦੀ ਕਿਉਂ ਨਹੀਂ ਆਉਂਦੇ, ਪਿੱਛੇ ਦੀ ਕਿਉਂ ਆ ਰਹੇ ਨੇ? ਮਤਲਬ ਇਹ ਕਹਿੰਦੇ ਨੇ ਵੀ ਸਾਡੀ ਜ਼ਮੀਨ ਦਾ ਅਸੀਂ ਕਾਬਜ਼ ਆ, ਲਿਆਓ ਇੰਤਕਾਲ ਕਿੱਥੇ ਆ? ਜਿੱਥੇ ਨਾਮ ਚੜ੍ਹਿਆ ਹੋਵੇ ਇਹਨਾਂ ਦੇ ਨਾਂ ਦੇ, ਇਹਨਾਂ ਨੂੰ ਦੇਤਾ ਹੋਵੇ ਵੀ ਗੁਰਦੁਆਰਾ ਸਾਹਿਬ ਦਾ ਨਾਮ ਆ ਗਿਆ ਜੀ ਇਹਨਾਂ ਦਾ, ਕਿੱਥੇ ਹੈਗਾ? ਤੁਸੀਂ ਉਹਨਾਂ ਨੂੰ ਕਹੋ ਵੀ ਲੈ ਦਿਖਾਓ ਸਾਨੂੰ ਕਿੱਥੇ ਮਾਲਕੀ 'ਚ ਤੁਹਾਡਾ ਨਾਮ ਆ ਗਿਆ। ਉੱਥੇ ਤਾਂ ਉਹੀ ਬਾਬਾ ਕੇਸਰਦਾਸ ਦੇ ਨਾਂ 'ਤੇ ਆ। ਹੁਣ ਵੀ ਅੱਜ ਦਾ ਤੁਸੀਂ ਕਢਾਓਗੇ, ਅੱਜ ਵੀ ਬਾਬਾ ਸਮਾਧ ਬਾਬਾ ਕੇਸਰਦਾਸ ਦੇ ਨਾਂ 'ਤੇ ਹੀ ਬੋਲਦੀ ਹੈ ਜ਼ਮੀਨ। ਅਗਰ ਇਹ ਕਹਿੰਦੇ ਨੇ ਵੀ ਅਸੀਂ ਜ਼ਮੀਨ ਹਾਈ ਕੋਰਟ ਤੋਂ ਜਿੱਤ ਗਏ ਜੀ, ਅਸੀਂ ਸੁਪਰੀਮ ਕੋਰਟ 'ਚੋਂ, ਤੁਹਾਨੂੰ ਕਹੀ ਜਾਂਦੇ ਨੇ, ਮਤਲਬ ਪੱਤਰਕਾਰਾਂ ਨੂੰ ਦੱਸਦੇ ਨੇ ਜੀ ਅਸੀਂ ਜਿੱਤ ਗਏ ਜੀ, ਅਤੇ ਉਹ ਉਹਨਾਂ ਨੂੰ ਕਹੋ ਜੀ ਦਿਖਾਓ ਸਾਨੂੰ ਇੰਤਕਾਲ ਕਿੱਥੇ ਆ।
ਅੱਛਾ ਜੀ,
ਫਿਰ
ਠੀਕ ਹੈ।
ਆਪਾਂ ਤਾਂ ਉਹ ਤਾਂ ਕੋਰਟ ਦਾ ਫੈਸਲੇ ਤਾਂ ਲੰਬੇ ਚੌੜੇ ਨੇ, ਆਪਾਂ ਨੂੰ ਪਤਾ ਨਹੀਂ ਲੱਗਦਾ ਕੀ ਆ।
ਹਾਂਜੀ,
ਇੰਤਕਾਲ ਤਾਂ ਆਪਾਂ ਸਾਰਿਆਂ ਨੂੰ ਪਤਾ ਵੀ ਆ ਮਾਲਕੀ ਦੇ ਖਾਨੇ 'ਚ ਆ ਗਏ ਜੀ ਅਸੀਂ, ਹੁਣ ਸਾਡਾ ਹੱਕ ਹੋ ਗਿਆ, ਉਹ ਦਿਖਾਉਂਦੇ ਨਹੀਂ ਗੇ।
ਤੇ ਕਿੰਨੇ ਮਤਲਬ ਜਿਹੜੇ ਬੰਦੇ ਇੱਥੇ ਪੁੱਜੇ ਸੀਗੇ ਤੇ ਉਹਨਾਂ ਨੂੰ ਤੁਸੀਂ ਬਾਈ ਫੇਸ ਜਾਣਦੇ ਹੋ, ਤੁਸੀਂ ਪਛਾਣਦੇ ਹੋ?
ਨਹੀਂ, ਬਾਈ ਫੇਸ ਨਹੀਂ ਜਾਣਦੇ ਜੀ ਕਿਸੇ ਨੂੰ, ਅਤੇ ਬੜੇ ਦੂਰੋਂ ਦੂਰੋਂ ਇਹਨਾਂ ਨੇ, ਅਸੀਂ ਮਤਲਬ ਸਾਨੂੰ ਪਤਾ ਲੱਗਿਆ ਬੜੇ ਦੂਰੋਂ ਦੂਰੋਂ ਬੰਦੇ ਇਕੱਠੇ ਕੀਤੇ ਨੇ ਇਹਨਾਂ ਨੇ, ਅਤੇ ਇਹਨਾਂ ਨੇ ਅਚਾਨਕ ਹਮਲਾ ਕੀਤਾ ਆ ਕੇ।
ਹਾਂਜੀ।
ਕਿਹੜੇ ਕਿਹੜੇ ਹਥਿਆਰ ਵਰਤੇ ਨੇ ਤੁਹਾਡੇ ਤੇ ਅਟੈਕ ਕਰਨ?
ਇਹਨਾਂ ਨੇ ਮਤਲਬ ਡਾਂਗਾਂ, ਟਾਕੂਏ ਔਰ ਕਿਰਪਾਨਾਂ, ਇਹ ਤਾਂ ਅਸੀਂ ਦੇਖੇ ਨੇ, ਬਾਕੀ ਪਿੱਛੇ ਹੋਰ ਵੀ ਹੋ ਸਕਦੇ ਨੇ, ਉਹ ਮਤਲਬ ਅਸੀਂ ਦੇਖੇ ਨਹੀਂ।
ਪੁਲਿਸ ਪ੍ਰਸ਼ਾਸਨ ਮੌਕੇ 'ਤੇ ਪਹੁੰਚ ਗਿਆ ਸੀ?
ਪੁਲਿਸ ਨਹੀਂ ਪਹੁੰਚੀ ਜੀ, ਪੁਲਿਸ ਅਸੀਂ 100 ਨੰਬਰ 'ਤੇ ਫੋਨ ਵੀ ਕੀਤਾ ਸੀ, ਪੁਲਿਸ ਨਹੀਂ ਪਹੁੰਚੀ ਜੀ ਟਾਈਮ 'ਤੇ।
ਅੱਛਾ ਜੀ, ਕਿੰਨੇ ਟਾਈਮ ਬਾਅਦ ਪਹੁੰਚੀ ਹੈ?
ਪੁਲਿਸ ਕੋਈ ਮਤਲਬ ਜਦੋਂ ਹੋ ਹਟਿਆ ਕੋਈ ਇੱਕ ਘੰਟੇ ਬਾਅਦ, ਅੱਧਾ ਪੌਣਾ ਘੰਟਾ ਤਾਂ ਇਹ ਚੱਲਦਾ ਰਿਹਾ ਸਾਰਾ ਕੁਛ।
ਅੱਛਾ ਜੀ, ਕਿੰਨੇ ਵਜੇ ਦੀ ਘਟਨਾ ਸਵੇਰੇ?
ਇਹ ਸਵੇਰੇ ਕੋਈ 9:30 ਵਜੇ ਦੀ ਘਟਨਾ ਜੀ।
9:30 ਵਜੇ ਤੇ 10:30 ਵਜੇ ਪੁਲਿਸ ਪਹੁੰਚੀ ਹੈ।
ਜੀ ਜੀ, ਕਰੀਬ ਕਰੀਬ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਵੀ ਪੂਰੀ ਇਹ ਨਾ ਉਹਦੀ ਘੋਖ ਕੀਤੀ ਜਾਵੇ ਵੀ ਕਿਵੇਂ ਜ਼ਮੀਨ ਮਿਲੀ, ਕੀ ਅਸੀਂ ਉੱਥੇ ਕੋਈ ਮਤਲਬ ਗੁਨਾਹ ਕਰਦੇ ਹਾਂ?
ਹਾਂਜੀ।
ਅਸੀਂ ਸੇਵਾ ਕਰਦੇ ਹਾਂ ਉੱਥੇ ਡੇਰਾ, ਸਾਲ 'ਚ 2 ਵਾਰੀ ਅਸੀਂ ਭੰਡਾਰਾ ਕਰਦੇ ਹਾਂ ਸਾਰੇ ਪਰਿਵਾਰ ਮਿਲ ਕੇ। ਕੋਈ ਮਤਲਬ ਸਾਨੂੰ ਕੋਈ ਪਿੰਡ ਵਾਲਾ ਕਹਿ ਦੇਵੇ ਵੀ ਅਸੀਂ ਕੋਈ ਗਲਤ ਉੱਥੇ ਉਹ ਕਰਦੇ ਹਾਂ, ਵੀ ਤਾਂ ਕਾਹਨੂੰ ਕਿਸ ਲਈ ਸਾਨੂੰ ਉਹ ਕਰ ਰਹੇ ਨੇ? ਇਹਨਾਂ ਕੋਲ ਕੋਈ ਘਾਟਾ ਕਿਸੇ ਚੀਜ਼ ਦਾ?
ਅਗਰ 5-6 ਪਰਿਵਾਰ ਅਸੀਂ ਸੇਵਾ ਕਰ ਰਹੇ ਹਾਂ ਉਸ ਜਗ੍ਹਾ ਦੀ, ਉਹਦੇ ਵਿੱਚੋਂ ਅਸੀਂ ਰੋਜੀ ਰੋਟੀ ਆਪਣਾ ਵੀ ਕੱਢ ਰਹੇ ਹਾਂ, ਤਾਂ ਅਸੀਂ ਕੀ ਗੁਨਾਹ ਕਰ ਰਹੇ ਹਾਂ?
ਬਿਲਕੁਲ।
ਅਤੇ ਸਰੇਆਮ ਧੱਕਾ ਕਰਦੇ ਆ। ਅਤੇ ਇਹ ਸਰਕਾਰ ਨੂੰ ਚਾਹੀਦਾ, ਸਾਡੀ ਮੰਗ ਆ ਪੂਰੀ, ਸਾਡੀ ਕੋਈ ਸੁਣਵਾਈ ਕੀਤੀ ਜਾਵੇ। ਸਾਡੀ ਤਾਂ ਸੁਣਵਾਈ ਨਹੀਂ। ਆ ਦੇਖੋ ਹੁਣ ਅਸੀਂ ਨਾਲ ਹੀ ਆ ਗਏ ਸੀ ਇਹਨਾਂ ਦੇ, ਸਰਕਾਰੀ ਹੋਸਪਿਟਲ ਆ, ਸਾਡੀ ਹੁਣ ਤੱਕ ਵਾਰੀ ਨਹੀਂ ਆਈ, ਜਦੋਂ ਕਿ ਉਹ ਪਤਾ ਨਹੀਂ ਕਿੱਥੋਂ ਲਿਆ ਲਿਆ ਕੇ ਕੱਟ ਕੱਟ ਕੇ ਲਿਆਈ ਜਾਂਦੇ ਨੇ, ਅੱਗੇ ਉਹ ਕਰਾਈ ਜਾਂਦੇ ਨੇ ਆਪਣਾ।
ਹਾਂਜੀ। ਅੱਛਾ, ਆਪਣੇ ਬੰਦੇ ਵੀ?
ਅਸੀਂ ਕੋਈ ਡਾਕਟਰਾਂ ਨੂੰ ਨਹੀਂ ਇਹ ਕਹਿ ਰਹੇ ਵੀ ਕੁਛ, ਲੇਕਿਨ ਦਵਾਈ ਇੰਨਾ ਪੈ ਜਾਂਦਾ ਉੱਪਰੋਂ।
ਬਿਲਕੁਲ ਜੀ, ਠੀਕ ਹੈ ਜੀ। ਆਪਣੇ ਬੰਦੇ ਨੇ ਖੁਦ ਪਾਤੇ ਨਾਲ ਲਿਆ ਕੇ। ਇਹ ਦੇਖ ਸਕਦੇ ਹੋ ਜੋ ਹਮਲਾਵਰ ਇੱਥੇ ਆਏ ਸੀ, ਜਿੱਥੇ ਉਹਨਾਂ ਨੇ ਇਹਨਾਂ ਇੱਟਾਂ ਬੱਟਿਆਂ ਦੀ ਵਰਤੋਂ ਕੀਤੀ, ਉਸ ਦੇ ਨਾਲ ਹੀ ਉਹਨਾਂ ਕੋਲ ਤੇਜ਼ ਧਾਰ ਹਥਿਆਰ ਸਨ। ਜੋ ਇਹ ਕਿਰਪਾਨ ਹੈ, ਕਿਰਪਾਨ ਦੀ ਜੋ ਤੁਸੀਂ ਮਿਆਨ ਦੇਖ ਸਕਦੇ ਹੋ ਕਿ ਇਹ ਵੀ ਇੱਥੇ ਪਾਈ ਗਈ ਹੈ। ਇੱਟਾਂ ਬੱਟੇ ਦੇਖੋ ਤੁਸੀਂ ਕਿਸ ਕਦਰ ਉਹਨਾਂ ਨੇ ਇੱਥੇ ਆ ਕੇ ਗਦਰ ਮਚਾਇਆ ਹੋਵੇਗਾ। 200 ਤੋਂ ਲੈ ਕੇ 250 ਦੇ ਕਰੀਬ ਜੋ ਇਹ ਮੁਲਾਜ਼ਮ ਸਨ ਤੇ ਇਹਨਾਂ ਨੇ ਇੱਥੇ ਆ ਕੇ ਤੜਕਸਾਰ ਪਿੰਡ ਦੇ ਉੱਪਰ ਹਮਲਾ ਕੀਤਾ, ਪਰਿਵਾਰ ਦੇ ਉੱਪਰ ਹਮਲਾ ਕੀਤਾ। ਸ਼੍ਰੋਮਣੀ ਗੁਰਦੁਆਰਾ ਕਮੇਟੀ ਜੋ ਗੁਰਦੁਆਰਿਆਂ ਦਾ ਪ੍ਰਬੰਧ ਕਰਨ ਦੇ ਲਈ ਬਣਾਈ ਗਈ ਹੈ, ਪਰੰਤੂ ਇਸ ਕਮੇਟੀ ਨੇ ਜੋ ਆਪਣਾ ਕੰਮ ਹੈ ਗੁਰਦੁਆਰਿਆਂ ਦੀ ਦੇਖਭਾਲ ਪ੍ਰਬੰਧ ਕਰਨ ਤੋਂ ਇਲਾਵਾ ਲੋਕਾਂ ਦੀਆਂ ਜ਼ਮੀਨਾਂ ਉੱਪਰ ਕਬਜ਼ੇ ਵੀ ਕਰਨੇ ਸ਼ੁਰੂ ਕਰ ਦਿੱਤੇ। ਦੇਖ ਸਕਦੇ ਹੋ ਕਿ ਕਿਸ ਕਦਰ ਇਹਨਾਂ ਲੋਕਾਂ ਨੇ ਇੱਥੇ ਆ ਕੇ ਗੁੰਡਾਗਰਦੀ ਦਾ ਨੰਗਾ ਨਾਚ ਨਚਾਇਆ। ਜੀ ਪੁੱਤਰ, ਕੀ ਨਾਂ ਤੁਹਾਡਾ?
ਮੇਰਾ ਨਾਂ ਸਨੀ ਹੈ ਜੀ।
ਹਾਂਜੀ, ਇੱਥੇ ਜੋ ਸਵੇਰੇ ਤੁਹਾਡੇ ਘਰ ਦੇ ਉੱਪਰ ਹਮਲਾ ਹੋਇਆ, ਤੁਹਾਡੀ ਜ਼ਮੀਨ ਨੂੰ ਵਾਹੁਣ ਦੀ ਕੋਸ਼ਿਸ਼ ਕੀਤੀ ਗਈ ਹੈ, ਦੱਸੋਗੇ ਇਸ ਬਾਰੇ?
ਹਾਂਜੀ ਹਾਂਜੀ ਹਾਂਜੀ, ਅਸੀਂ ਸਵੇਰੇ ਮਤਲਬ ਕਿ ਕੋਈ ਇੱਥੇ ਉਹ ਨਹੀਂ ਸੀਗਾ ਸਾਡਾ ਮੈਂਬਰ ਪਰਿਵਾਰ ਦਾ, ਅਸੀਂ ਸਾਰੇ ਬਾਅਦ 'ਚ ਮੌਕੇ 'ਤੇ ਆਏ ਹਾਂ।
ਹੂੰ ਹੂੰ
ਇੱਥੇ ਉਹਨਾਂ ਦਾ ਘੱਟੋ ਘੱਟ SGPC ਦਾ 200 ਬੰਦਾ ਨਾਲ ਟਰੈਕਟਰ ਲੈ ਕੇ, 8-9 ਗੱਡੀਆਂ ਸੀਗੀਆਂ, ਡਾਂਗਾਂ, ਕਿਰਪਾਨਾਂ, ਹਥਿਆਰ ਲੈ ਕੇ
ਨਾਲ ਬੁੜੀਆਂ ਸੀਗੀਆਂ,
ਅੱਛਾ ਜੀ।
ਨਜਾਇਜ਼ ਸਾਡੀ ਜ਼ਮੀਨ ਦੇ ਵਿੱਚ ਟਰੈਕਟਰ ਨਾਲ ਵਾਹ ਕੇ ਫਸਲ ਸਾਡੀ ਵਾਹੁਣ ਲੱਗ ਗਏ।
ਹੂੰ
ਅਤੇ ਕੋਈ ਉਹਨਾਂ ਨੇ ਕਾਗਜ਼ੀ ਕਾਰਵਾਈ ਨਹੀਂ ਆ ਕੇ ਗੱਲ ਕਰੀ ਹੈਗੀ, ਕਾਗਜ਼ ਪੱਤਰ ਨਹੀਂ ਆ ਕੇ ਦਿਖਾਇਆ ਵੀ ਕੋਈ ਕੋਰਟ ਦਾ ਆਰਡਰ ਜਾਂ ਕਿਸੇ ਪੁਲਿਸ ਅਫਸਰ ਦਾ।
ਅੱਛਾ ਜੀ। ਹੂੰ
ਉਹ ਤੋਂ ਬਿਨਾਂ ਨਜਾਇਜ਼ ਕੋਈ ਗੱਲਬਾਤ ਕਰੇ ਜ਼ਮੀਨ 'ਤੇ ਧੱਕੇ ਨਾਲ ਟਰੈਕਟਰ ਨਾਲ ਵਾਹਿਆ ਉਹਨਾਂ ਨੇ ਖੇਤ ਸਾਡਾ।
ਹੂੰ ਅੱਛਾ ਜੀ।
ਅਤੇ ਉਸ ਤੋਂ ਬਾਅਦ ਸਾਡੇ ਜਿਹੜੇ ਪਰਿਵਾਰ ਮੈਂਬਰ ਮੂਹਰੇ ਹੋ ਕੇ ਉਹਨਾਂ ਨਾਲ ਗੱਲ ਕਰਨ ਲੱਗੇ, ਉਹਨਾਂ ਨੇ ਡਾਂਗਾਂ ਅਤੇ ਕਿਰਪਾਨਾਂ ਨਾਲ ਉਹਨਾਂ 'ਤੇ ਹਮਲਾ ਕੀਤਾ ਅਤੇ
ਹੂੰ
ਗੱਡੀਆਂ ਭਰੀਆਂ ਪਈਆਂ ਤੀਆਂ ਕਿਰਪਾਨਾਂ ਦੀਆਂ
ਕੁੱਟਮਾਰ ਕਰੀ ਹੈ।
ਹੂੰ
ਕਹਿੰਦੇ,
ਸਾਡੇ 5-6 ਮੈਂਬਰ ਪਰਿਵਾਰ ਦੇ ਹੋਸਪਿਟਲ 'ਚ ਐਡਮਿਟ ਨੇ, ਜਿਨ੍ਹਾਂ ਦੇ ਕਿਰਪਾਨਾਂ, ਡਾਂਗਾਂ ਅਤੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਹੋਈਆਂ ਨੇ।
ਹੂੰ
ਇੱਟਾਂ ਨਾਲ ਹਮਲਾ ਕਰਿਆ ਉਹਨਾਂ ਨੇ ਸਾਡੇ 'ਤੇ।
ਰੋੜੇ ਇੱਟਾਂ।
ਤੁਸੀਂ ਪੁੱਤਰ ਜਿਹੜੇ ਹਮਲਾਵਰ ਸੀ ਨਾ, ਕਿਸੇ ਪਛਾਣਦੇ ਹੋ? ਤੁਹਾਨੂੰ ਕਿਵੇਂ ਪਤਾ ਵੀ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸੀ?
ਸੀਗੇ ਜੀ ਉਹ SGPC ਦੇ ਮੈਂਬਰ, ਮਤਲਬ ਨਾਮ ਨਹੀਂ ਸਾਨੂੰ ਕਿਸੇ ਦਾ ਪਤਾ, ਕੋਈ ਕਿਤੋਂ ਸੀਗਾ, ਕੋਈ ਕਿਤੋਂ ਸੀਗਾ। ਇੱਕ ਕਟਾਣਾ ਸਾਹਿਬ ਗੁਰਦੁਆਰੇ ਤੋਂ ਸੀਗੇ ਬੰਦੇ ਉਹਨਾਂ ਦੇ, ਮੰਜੀ ਸਾਹਿਬ ਗੁਰਦੁਆਰੇ ਤੋਂ ਸੀਗੇ ਜੀ। ਅਤੇ ਮਤਲਬ ਅਣਪਛਾਤੇ ਬੰਦੇ ਸੀਗੇ ਸਾਰੇ, ਮਤਲਬ ਸੀਗੇ SGPC ਦੇ ਵਰਕਰ।
ਤੇ ਪਹਿਲਾਂ ਵੀ ਇਹਨਾਂ ਨੇ ਕਦੇ ਹਮਲਾ ਕੀਤਾ ਤੁਹਾਡੇ ਘਰ ਤੇ?
ਅੱਜ ਤੋਂ 2011 ਦੇ ਵਿੱਚ ਜੀ ਪਹਿਲਾਂ ਵੀ ਐਸੇ ਤਰ੍ਹਾਂ ਇਕੱਠੇ ਹੋ ਕੇ ਆਏ ਸੀਗੇ। ਉਦੋਂ ਮਤਲਬ ਕੋਰਟ ਦੇ ਆਰਡਰ ਸਾਰੇ ਸਾਡੇ ਹੱਕ ਦੇ ਵਿੱਚ ਸੀਗੇ ਅਤੇ ਉਸ ਤੋਂ ਬਾਅਦ ਇਹਨਾਂ ਕੋਲੇ ਕੋਈ ਕਾਗਜ਼ੀ ਕਾਰਵਾਈ ਨਹੀਂ ਸੀਗੀ, ਕੋਈ ਇਹਨਾਂ ਕੋਲੇ ਸਟੇਅ ਨਹੀਂ, ਕੋਈ ਕਾਗਜ਼ ਪੱਤਰ ਨਹੀਂ, ਕੋਈ ਕੋਰਟ ਦਾ ਆਰਡਰ ਨਹੀਂ ਵੀ ਜ਼ਮੀਨ ਦੇ ਵਿੱਚ ਕਬਜ਼ਾ ਕਰਨ ਦੀ। ਇਹ ਧੱਕੇ ਨਾਲ ਨਜਾਇਜ਼ ਕਬਜ਼ਾ ਕਰਨ ਦੀ ਖਾਤਰ ਅੱਜ ਆਏ ਨੇ ਹਮਲਾ ਕਰਕੇ।
ਕਿੰਨੇ ਕੁ ਵਜੇ ਤਕਰੀਬਨ, ਕਿੰਨੇ ਕੁ ਵਜੇ ਕੀਤਾ ਨੇ?
8:45 ਦੀ ਗੱਲ ਆ ਵੀਰੇ ਸਵੇਰੇ।
ਕਿਹੜੀ ਕੋਰਟ ਦੇ ਵਿੱਚ ਮਤਲਬ ਤੁਹਾਡਾ ਕੇਸ ਚੱਲ ਰਿਹਾ?
ਚੰਡੀਗੜ੍ਹ ਚੱਲਦਾ ਜੀ, ਹਾਈ ਕੋਰਟ 'ਚ।
ਚੰਡੀਗੜ੍ਹ ਹਾਈ ਕੋਰਟ ਚੱਲਦਾ।
ਹਾਂਜੀ।
ਤੇ ਕਿੰਨੇ ਮੈਂਬਰ ਤੁਹਾਡੇ ਪਰਿਵਾਰ ਦੇ ਜ਼ਖਮੀ ਹੋਏ ਨੇ?
ਹੈਗੇ ਜੀ 5-6 ਬੰਦੇ ਨੇ ਸਾਡੇ ਪਰਿਵਾਰ ਦੇ, 6 ਪਰਿਵਾਰ ਅਸੀਂ ਇੱਥੇ ਜ਼ਮੀਨ ਜਿਨ੍ਹਾਂ ਦੀ ਹੈਗੀ ਆ।
ਠੀਕ ਹੈ।
ਅਤੇ ਵਿੱਚ ਨਾਲ ਬੁੜੀਆਂ ਵੀ ਨੇ ਸਾਡੀਆਂ ਜਿਨ੍ਹਾਂ ਦੇ ਜੀ ਸੱਟਾਂ ਲੱਗੀਆਂ ਨੇ ਨਜਾਇਜ਼।
ਹਥਿਆਰ ਕਿਹੜੇ ਕਿਹੜੇ ਸੀ ਉਹਨਾਂ ਕੋਲ?
ਹਥਿਆਰ ਉਹਨਾਂ ਕੋਲ ਕਿਰਪਾਨਾਂ, ਡਾਂਗਾਂ, ਇੱਟਾਂ, ਰੋੜੇ ਅਤੇ ਟਰੈਕਟਰ ਸੀਗੇ ਜੀ, 8-9 ਟਰੈਕਟਰ ਸੀ ਉਹਨਾਂ।
ਤਕਰੀਬਨ ਕਿੰਨੇ ਸਾਧਨ ਲੈ ਕੇ ਆਏ ਸੀ ਉਹ ਆਪਦੇ?
ਉਹਨਾਂ ਕੋਲ ਤਕਰੀਬਨ ਹੋਊਗਾ ਜੀ 50-60 ਸਾਧਨ ਹੋਣਗੇ ਅਤੇ 150 ਤੋਂ 200 ਬੰਦਾ ਸੀਗਾ ਕਰੀਬ ਘੱਟੋ ਘੱਟ। ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਸਾਡੀ ਇਹੀ ਗੱਲ ਆ ਵੀ ਸਾਡੀ ਸੁਣਵਾਈ ਹੋਣੀ ਚਾਹੀਦੀ ਆ। ਨਜਾਇਜ਼ ਕਬਜ਼ਾ ਕਰਨ ਦੀ ਖਾਤਰ ਸਾਡੀ ਜ਼ਮੀਨ 'ਤੇ ਧੱਕੇ ਨਾਲ ਕੁੱਟਮਾਰ ਕਰਕੇ ਇੱਥੇ ਨਜਾਇਜ਼ ਕਰ ਰਹੇ ਨੇ।
ਅਸਲਾ ਵੀ ਸੀ ਉਹਨਾਂ ਕੋਲ।
ਹਾਂਜੀ।
ਹਾਂਜੀ ਪ੍ਰਧਾਨ ਜੀ, ਕੀ ਨਾਂ ਜੀ ਤੁਹਾਡਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤੁਹਾਡਾ ਪ੍ਰੈਸ ਦਾ ਸਾਡੇ ਵੱਲੋਂ ਧੰਨਵਾਦ ਜੀ, ਤੁਸੀਂ ਸਾਡੇ ਬਿਲਾਸਪੁਰ ਦੇ ਵਿੱਚ ਪਹੁੰਚੇ ਹੋ ਜੀ। ਮੇਰਾ ਨਾਮ ਬੂਟਾ ਸਿੰਘ ਪੰਚ ਬਿਲਾਸਪੁਰ ਜੀ, ਨਾਲ ਮੇਰੇ ਸਾਬਕਾ ਸਰਪੰਚ ਨਿਰਮਲ ਸਿੰਘ ਅਤੇ ਮੁਖਤਿਆਰ ਸਿੰਘ ਪੰਚ ਦੇ ਬੇਟਾ ਜੀ ਨੇ ਅਤੇ ਇਹ ਕੁਲਵਿੰਦਰ ਸਿੰਘ।
ਹਾਂਜੀ।
ਅੱਜ ਸਾਡੇ ਪਿੰਡ ਦੀ ਸਵੇਰੇ ਸਾਨੂੰ ਤਕਰੀਬਨ 8 ਕੁ ਵਜੇ ਫੋਨ ਆਇਆ ਬਈ ਤੁਹਾਡੇ ਪਿੰਡ ਲੜਾਈ ਹੋ ਰਹੀ ਆ।
ਅੱਛਾ ਜੀ।
ਇਹ ਲੜਾਈ ਦੀ ਸਾਡੇ ਮਹੰਤਾਂ ਦੀ ਜ਼ਮੀਨ ਆ 200-250 ਸਾਲ ਪੁਰਾਣੀ।
ਹਾਂਜੀ।
ਇਹਨਾਂ ਨੂੰ ਜੀ ਇਹ ਜ਼ਮੀਨ ਮਹਾਰਾਜਾ ਪਟਿਆਲੇ ਦੇ ਦਾਦਾ ਜੀ ਨੇ ਦਾਨ ਵਜੋਂ ਦਿੱਤੀ ਹੋਈ ਆ ਜੀ।
ਹਾਂਜੀ। ਹਾਂਜੀ।
ਇਹ ਜ਼ਮੀਨ ਜੀ 200-250 ਸਾਲ ਤੋਂ ਪਹਿਲਾਂ ਇਹ ਬਾਹਰ ਰਹੇ ਨੇ।
ਹਾਂਜੀ।
ਇਹਨਾਂ ਦਾ ਕੋਰਟ ਦੇ ਵਿੱਚ ਕੇਸ ਚੱਲਦਾ ਜੀ।
ਹਾਂਜੀ।
ਇਹ ਕੋਰਟ ਦੇ ਵਿੱਚ ਕੇਸ ਇੱਕ ਥਾਂ ਜਿੱਤ ਗਏ ਜੀ, ਇੱਕ ਥਾਂ ਹਾਰ ਗਏ ਇਹ ਸਾਡੇ ਪਿੰਡ ਵਾਲੇ ਜਿਹੜੇ ਹੈਗੇ ਨੇ ਮਹੰਤ। ਅਤੇ ਹੁਣ ਇਹਨਾਂ ਦਾ ਕੇਸ ਚੱਲਦਾ ਜੀ ਹਾਈ ਕੋਰਟ। ਹਾਈ ਕੋਰਟ ਦੇ ਵਿੱਚ ਕੇਸ ਦੀ ਹਜੇ ਸੁਣਵਾਈ ਦੀ ਅਗਲੇ ਮਹੀਨੇ ਦੀ 8ਵੇਂ ਮਹੀਨੇ ਦੀ 3 ਤਰੀਕ ਪਈ ਹੋਈ ਆ।
ਹਾਂਜੀ।
ਅੱਜ ਸਵੇਰੇ ਜੀ ਇਹ 6, 6:30 ਵਜੇ ਦੇ ਲਗਭਗ ਇੱਥੇ ਗੱਡੀਆਂ ਇਕੱਠੀਆਂ ਕਰਕੇ ਸ਼੍ਰੋਮਣੀ ਕਮੇਟੀ ਵਾਲੇ ਪੂਰਾ ਇਹਨਾਂ ਨੇ ਆਪਣਾ ਇੱਥੇ ਜੱਥਾ ਇਕੱਠਾ ਕੀਤਾ ਔਰ 8 ਵਜੇ ਸਾਡੇ ਪਿੰਡ ਜਿਹੜੀ ਮਹੰਤਾਂ ਦੀ ਜ਼ਮੀਨ ਆ ਉਹਦੇ 'ਤੇ ਜ਼ਬਰਦਸਤੀ ਆ ਕੇ ਇਹਨਾਂ ਨੇ ਟਰੈਕਟਰ ਚਲਾਉਣੇ ਸ਼ੁਰੂ ਕਰਤੇ ਅਤੇ ਉਹ ਬੰਦੇ ਪਰਿਵਾਰ ਦੇ ਜਿਹੜੇ ਹੈਗੇ ਸੀਗੇ 5-7 ਜਾਣੇ ਘਰ ਦੇ, ਉਹ ਇਹਨਾਂ ਨੂੰ ਆ ਕੇ ਰੋਕਣ ਲੱਗੇ ਅਤੇ ਇਹਨਾਂ ਨੇ ਉਹਨਾਂ ਨਾਲ ਕੁੱਟਮਾਰ ਕੀਤੀ ਜੀ। ਕੁੱਟਮਾਰ ਕਰਕੇ ਬਹੁਤ ਬੁਰੀ ਤਰ੍ਹਾਂ ਉਹਨਾਂ ਨੂੰ ਕੁੱਟਿਆ, ਸਿਰ 'ਚ ਡਾਂਗਾਂ ਡੂੰਗਾ ਮਾਰੀਆਂ।
ਹਾਂਜੀ।
ਉਹ ਬੰਦੇ ਹਸਪਤਾਲ ਦੇ ਵਿੱਚ ਦਾਖਲ ਨੇ ਪੈਲ।
ਅਤੇ ਇਹ ਜ਼ਮੀਨ ਜੀ ਨਜਾਇਜ਼ ਅੱਜ ਧੱਕੇ ਨਾਲ ਬਗੈਰ ਕੋਰਟ ਦੀ ਪਰਮਿਸ਼ਨ ਤੋਂ, ਬਗੈਰ ਪੁਲਿਸ ਪ੍ਰਸ਼ਾਸਨ ਤੋਂ ਇਹ ਧੱਕੇ ਨਾਲ ਆ ਕੇ ਕਬਜ਼ਾ ਕਰਨ ਲੱਗੇ ਸੀਗੇ ਜੀ। ਉਹ ਬੰਦਿਆਂ ਨੇ ਇਹਨਾਂ ਨੂੰ ਜਵਾਬ ਦਿੱਤਾ ਵੀ ਤੁਸੀਂ ਕੋਈ ਕੋਰਟ ਦੇ ਕਾਗਜ਼ ਲੈ ਕੇ ਆਓ ਜਾਂ ਕੋਰਟ ਦੇ ਮਤਲਬ ਤੁਹਾਡੇ ਕੋਲ ਕੋਈ ਆਰਡਰ ਹੈਗੇ ਨੇ ਤਾਂ ਉਹ ਦਿਖਾਓ, ਅਸੀਂ ਜ਼ਮੀਨ ਤੁਹਾਨੂੰ ਛੱਡ ਦਿੰਦੇ ਹਾਂ। ਪਰ ਉਹਨਾਂ ਕੋਲੇ ਕੋਈ ਠੋਸ ਪ੍ਰੂਫ ਨਹੀਂ ਮਿਲਿਆ, ਇਸ ਕਰਕੇ ਲੜਾਈ ਹੋ ਗਈ ਜੀ। ਲੜਾਈ ਦੇ ਵਿੱਚ ਜਾਣੀ ਜਾਨੀ ਨੁਕਸਾਨ ਨਹੀਂ ਕੋਈ ਹੋਇਆ, ਸੱਟਾਂ ਸੁੱਟਾਂ ਲੱਗੀਆਂ ਜ਼ਰੂਰ ਇਹਨਾਂ ਦੇ, ਆਪਣੇ ਜੀਤੇ ਮਹੰਤ ਦੇ ਵੱਧ ਨੇ ਜੀ। ਅਤੇ ਹੁਣ ਇਸ ਟਾਈਮ ਉਹ ਸਿਵਲ ਹਸਪਤਾਲ ਪੈਲ ਦੇ ਵਿੱਚ ਦਾਖਲ ਆ ਜੀ।
ਤਕਰੀਬਨ ਕਿੰਨੇ ਕੁ ਬੰਦੇ ਇਹਦੇ ਵਿੱਚ ਜ਼ਖਮੀ ਹੋਏ ਨੇ ਜੀ?
ਜ਼ਖਮੀ ਜੀ ਦੋ ਤਾਂ ਲੇਡੀਜ਼ ਨੇ, ਦੋ ਬੰਦੇ ਨੇ।
ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚ ਗਿਆ ਸੀ?
ਪੁਲਿਸ ਪ੍ਰਸ਼ਾਸਨ ਪਹੁੰਚ ਗਿਆ ਸੀਗਾ ਜੀ, ਉਹਨਾਂ ਨੂੰ ਫੋਨ ਕੀਤਾ, ਮਤਲਬ ਆ ਗਏ ਮੌਕੇ 'ਤੇ। ਜਾਨੂੰ ਲੜਾਈ ਹੋ ਹਟੀ ਸੀ, ਲੜਾਈ ਹੋਣ ਨੂੰ ਤਾਂ ਜੀ 5-7 ਮਿੰਟ ਲੱਗੇ ਨੇ, ਬਾਕੀ ਪੁਲਿਸ ਪਹੁੰਚ ਗਈ ਜ਼ਰੂਰ। ਡਿਪਟੀ ਸਾਹਿਬ ਵੀ ਆਏ ਨੇ, SHO Doraha ਜੀ ਉਹ ਵੀ ਆਏ ਨੇ।
ਪ੍ਰਧਾਨ ਜੀ, ਇਸ ਤੋਂ ਪਹਿਲਾਂ ਵੀ ਇਹਨਾਂ ਨੇ ਕਦੇ ਇਸ ਤਰ੍ਹਾਂ ਕੋਈ ਹਮਲਾ ਕੀਤਾ ਪਿੰਡ ਦੇ ਉੱਪਰ?
2013 'ਚ ਹੋਇਆ ਸੀਗਾ ਜੀ ਇੱਦਾਂ ਹੀ।
ਹਾਂਜੀ।
ਜਦ ਵੀ ਇਹ ਜ਼ਮੀਨ 'ਤੇ ਕਬਜ਼ਾ ਕਰ ਲਿਆ ਸੀ ਉਹਨਾਂ ਨੇ ਆ ਕੇ, ਪਰ ਕੋਰਟ ਨੇ ਜਦ ਵੀ ਕੋਈ ਡਿਸੀਜ਼ਨ ਨਹੀਂ ਮਿਲਿਆ ਸੀਗਾ ਅਤੇ ਮਹੰਤਾਂ ਦੇ ਕੋਲ ਹੀ ਜ਼ਮੀਨ ਜੱਦੀ ਇਹ ਚੱਲਦੀ ਆ ਰਹੀ ਹੈ। 2013 ਤੋਂ ਬਾਅਦ ਵੀ ਮਹੰਤਾਂ ਦਾ ਕਬਜ਼ਾ।
ਇਹ ਕਿੰਨੀ ਜ਼ਮੀਨ ਆ ਪ੍ਰਧਾਨ ਜੀ ਇਹ?
ਇਹ 20 ਕਿੱਲੇ ਦੇ ਲਗਭਗ ਆ ਜੀ।
ਅੱਛਾ ਜੀ। 2013 ਤੋਂ ਬਾਅਦ ਫਿਰ ਮਤਲਬ
2013 ਤੋਂ ਬਾਅਦ ਇਹੀ ਬਾਹਰ ਆਏ ਨੇ ਸਾਡੇ ਪਿੰਡ ਵਾਲੇ ਮਹੰਤ ਕੇਵਲ ਦਾਸ ਹੋਣੀ।
ਤੇ ਉਸ ਤੋਂ ਬਾਅਦ ਫਿਰ ਦੁਬਾਰਾ ਹੁਣ ਇਹਨਾਂ ਨੇ ਹਮਲਾ ਕੀਤਾ?
ਦੁਬਾਰਾ 2013 ਤੋਂ ਬਾਅਦ ਜੀ ਅੱਜ ਦੁਬਾਰਾ ਫੇਰ ਹੋ ਗਿਆ।
ਤੇ ਜਿਨ੍ਹਾਂ ਵਿਅਕਤੀਆਂ ਦੇ ਸੱਟਾਂ ਲੱਗੀਆਂ ਨੇ, ਉਹ ਸੱਟਾਂ ਕਿੰਨੀਆਂ ਕੁ ਗੰਭੀਰ ਨੇ?
ਕਾਫੀ ਨੇ ਜੀ, ਜੀਤੇ ਮਹੰਤ ਦੇ ਤਾਂ ਬਹੁਤ ਜ਼ਿਆਦਾ ਨੇ, ਸਿਰ 'ਚ ਵੀ ਨੇ।
ਉਹ ਮੇਜਰ ਸੱਟ ਆ ਜੀ ਉਹਦਾ।
ਅੱਛਾ ਜੀ।
ਹਾਂਜੀ, ਉਹਦੇ ਸਿਰ 'ਚ ਵੀ ਨੇ ਅਤੇ ਉਹਦੇ ਕਿਰਪਾਨਾਂ ਦੇ ਟੱਕ ਵੀ ਨੇ ਅਤੇ ਜਨਾਨੀਆਂ ਦੇ ਵੀ ਲੱਗੀਆਂ ਹੋਈਆਂ ਨੇ ਸੱਟਾਂ, ਕਿਸੇ ਦੇ ਲੱਤ 'ਤੇ ਆ, ਕਿਸੇ ਦੇ ਬਾਂਹ 'ਤੇ ਆ। ਕਾਫੀ ਜਾਣੀ ਇੱਕ ਬੰਦੇ ਦੇ ਤਾਂ ਬਹੁਤ ਜ਼ਿਆਦਾ ਸੀਰੀਅਸ ਆ ਜੀ।
ਠੀਕ ਹੈ ਜੀ।
ਕਰਮਜੀਤ ਦੇ ਵੀ ਲੱਗੀ ਆ।
ਕਰਮਜੀਤ ਦੇ ਵੀ ਨੱਕ 'ਤੇ ਲੱਗੀ ਆ ਕਿਰਪਾਨ।
ਕੋਈ ਹੋਰ
ਕਿਰਪਾਨਾਂ ਦੇਖੋ ਜੀ, ਜਦੋਂ ਲੜਾਈ ਹੋਈ ਆ ਦੋਨਾਂ ਤਰ੍ਹਾਂ ਦੇ ਲੱਗੀਆਂ ਨੇ ਉੱਧਰ ਉੱਧਰ ਹੀ।
ਹਥਿਆਰ ਕਿਹੜੇ ਕਿਹੜੇ ਵਰਤੇ ਉਹਨਾਂ ਨੇ, ਕੋਈ ਜਾਣਕਾਰੀ?
ਡਾਂਗਾਂ ਅਤੇ ਕਿਰਪਾਨਾਂ ਸੀਗੀਆਂ ਜੀ, ਵੀਡੀਓ ਬਣੀ ਹੋਈ ਆ, ਉਹਦੇ ਵਿੱਚ ਵੀ ਡਾਂਗਾਂ ਅਤੇ ਕਿਰਪਾਨਾਂ ਹੀ ਨੇ।
ਕਿੰਨਾ ਜੀ ਤੁਹਾਡਾ?
ਕੁਲਵਿੰਦਰ ਸਿੰਘ ਹੈ ਸਰ ਜੀ।
ਕੁਲਵਿੰਦਰ ਸਿੰਘ ਜੀ, ਅੱਜ ਜੋ ਤੜਕਸਾਰ ਤੁਹਾਡੇ ਪਿੰਡ ਘਟਨਾ ਹੋਈ ਹੈ, ਬਾਹਰੋਂ ਵਿਅਕਤੀਆਂ ਨੇ ਆ ਕੇ ਹਮਲਾ ਕੀਤਾ, ਤੇ ਕਿੰਨੇ ਕੁ ਵਿਅਕਤੀ ਸਨ ਜਿਨ੍ਹਾਂ ਨੇ ਹਮਲਾ ਕੀਤਾ?
ਹਾਂਜੀ, ਇਹ ਤਕਰੀਬਨ ਤਕਰੀਬਨ 200 ਦੇ ਕਰੀਬ ਬੰਦਾ ਸੀਗਾ ਜੀ।
ਹਾਂਜੀ।
ਤੇ ਅੱਜ ਤਾਂ ਇਹਨਾਂ ਨੇ ਨਿਹੱਤੇ ਬੰਦਿਆਂ ਤੇ ਵਾਰ ਕੀਤੇ ਨੇ ਸ਼੍ਰੋਮਣੀ ਕਮੇਟੀ ਨੇ।
ਹੂੰ
ਉਹ ਪਰਿਵਾਰ ਦੇ ਰੋਕਣ ਦੇ ਬਾਵਜੂਦ ਵੀ ਕੋਈ ਵਿਰੋਧ ਨਹੀਂ ਕੀਤਾ ਉਹਨਾਂ ਦਾ। ਸਿਰਫ ਪੁੱਛਿਆ ਗਿਆ ਵੀ ਤੁਹਾਡੇ ਕੋਲ ਅਥਾਰਟੀ ਕੀ ਆ, ਵੀ ਅਥਾਰਟੀ ਲੈਟਰ ਦੇ ਦਿਓ ਸਾਨੂੰ, ਕੋਰਟ ਦਾ ਦੇ ਦਿਓ, ਕਿਸੇ ਪ੍ਰਸ਼ਾਸਨ ਦਾ ਦੇ ਦਿਓ, ਤੁਹਾਨੂੰ ਜ਼ਮੀਨ ਛੱਡ ਦਿੰਦੇ ਆ।
ਹੂੰ ਨਹੀਂ ਇਹ ਜੇ ਹਾਂਜੀ।
ਕੋਈ ਉਹਨਾਂ ਦਾ ਮਤਲਬ ਹੱਦੋਂ ਵੱਧ ਕੁੱਟਮਾਰ ਕੀਤੀ ਗਈ, ਆਣ ਕੇ ਟਰੈਕਟਰ ਜ਼ਮੀਨ ਦੇ ਵਿੱਚ ਵੜ ਕੇ ਉਹਨੇ ਬਾਈਓ ਫਸਲ ਵੀ ਵਾਹਤੀ ਜੀ ਉਹਨਾਂ ਨੇ।
ਮੂੰਗੀ।
ਸ਼੍ਰੋਮਣੀ ਕਮੇਟੀ ਨੇ ਜੀ ਅੱਜ ਗੁੰਡਾਗਰਦੀ ਰੱਜ ਕੇ ਨੰਗਾ ਨਾਚ ਕੀਤਾ ਜੀ।
ਕੀ ਇਹਨੇ ਪਹਿਲਾਂ ਅੱਗੇ ਪੰਚਾਇਤ ਨੂੰ ਮਿਲੇ ਨੇ ਜਾਂ ਪੰਚਾਇਤ ਮੈਂਬਰ ਨੂੰ ਮਿਲੇ ਨੇ?
ਕਿਸੇ ਨੂੰ ਨਹੀਂ ਜੀ, ਕਿਸੇ ਨੂੰ ਨਹੀਂ, ਨਾ ਕੋਈ ਪੁਲਿਸ ਪ੍ਰਸ਼ਾਸਨ ਨੂੰ ਜੀ, ਨਾ
ਸਿੱਧੇ ਜਾ ਕੇ ਜ਼ਮੀਨ 'ਚ ਵੜ ਗਏ।
ਕੋਈ ਇਤਲਾਹ ਨਹੀਂ ਜੀ।
ਪੰਚਾਇਤ ਨੂੰ, ਕਿਸੇ ਨੂੰ ਕੋਈ ਇਤਲਾਹ ਨਹੀਂ ਜੀ।
ਤੇ 200 ਬੰਦਾ ਆਇਆ ਤਕਰੀਬਨ, ਲਿਆ ਕੇ ਟਰੈਕਟਰ ਜ਼ਮੀਨ ਦੇ ਵਿੱਚ ਵਾੜਤੇ ਜੀ, ਤੇ ਪਰਿਵਾਰ ਨੇ ਪੁੱਛਿਆ ਤਾਂ ਉਹਨਾਂ ਦੀ ਕੁੱਟਮਾਰ ਕੀਤੀ ਗਈ ਜੀ।
ਤੇ ਪੁਲਿਸ ਪ੍ਰਸ਼ਾਸਨ ਕਿੰਨੇ ਸਮੇਂ ਬਾਅਦ ਆ ਗਿਆ ਸੀਗਾ ਜੀ?
ਪੁਲਿਸ ਪ੍ਰਸ਼ਾਸਨ ਤਾਂ ਜਦੋਂ ਹੀ ਪਹੁੰਚ ਗਿਆ ਜੀ, 5-7 ਮਿੰਟ ਦੇ ਵਿੱਚ ਲੜਾਈ ਹੋ ਪਈ, 10 ਕੁ ਮਿੰਟ ਬਾਅਦ ਪੁਲਿਸ ਪ੍ਰਸ਼ਾਸਨ ਆ ਗਿਆ, ਹੁਣ ਵੀ ਮੌਜੂਦ ਆ ਜੀ ਉਹਦਾ।
ਮੈਂ ਤਾਂ ਲੱਗਦਾ ਵੀ ਅਗਰ ਪੁਲਿਸ ਸਮੇਂ ਤੇ ਨਾ ਪਹੁੰਚਦੀ ਤਾਂ ਵੱਡਾ ਨੁਕਸਾਨ ਹੋਰ ਹੋ ਸਕਦਾ।
ਹਾਂਜੀ, ਹੋ ਸਕਦਾ ਸੀਗਾ ਜੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪ੍ਰਸ਼ਾਸਨ ਦਾ ਜਿਨ੍ਹਾਂ ਨੇ ਹੈਲਪ ਕੀਤੀ, ਜਦੋਂ ਹੀ ਪਹੁੰਚੇ ਨੇ। ਜੇ ਉਹ ਨਾ ਆਉਂਦੇ ਤਾਂ ਤੇ ਕੁਝ ਵੀ ਹੋ ਸਕਦਾ, ਜਾਨੀ ਨੁਕਸਾਨ ਹੋ ਸਕਦਾ ਸੀਗਾ ਜੀ।
ਪੁਲਿਸ ਪ੍ਰਸ਼ਾਸਨ ਦੇ ਆਉਣ ਤੋਂ ਬਾਅਦ ਵਾਪਸ ਗਏ ਨੇ ਜਾਂ ਪਹਿਲਾਂ ਹੀ ਚਲੇ ਗਏ ਸੀਗੇ?
ਪਹਿਲਾਂ ਚਲੇ ਗਏ, ਬਸ ਪੁਲਿਸ ਦੇ ਨਾਲ ਹੀ ਚੱਲ ਗਏ ਤਕਰੀਬਨ, ਪੁਲਿਸ ਆ ਗਈ ਉਹ ਚੱਲ ਗਏ ਜੀ।
ਕੋਈ ਅਰੈਸਟ ਕੀਤਾ ਪੁਲਿਸ ਨੇ?
ਨਹੀਂ ਜੀ, ਪਹਿਲੇ ਭੱਜ ਗਏ ਜੀ।
ਭੱਜ ਗਏ ਪਹਿਲਾਂ ਹੀ? ਠੀਕ।